ਸੱਪ ਬੰਦੇ ਨੂੰ ਮਾਰ ਦਿੰਦਾ ਹੈ।
ਬਿਲਕੁਲ।
ਡਰਾਈਵਰ ਸੱਪ ਤੇ ਵੀ ਨਹੀਂ ਗੱਡੀ ਚੜ੍ਹਨ ਦਿੰਦਾ ਇੰਨਾ ਬਚਾਅ ਕਰਦਾ ਹੈ।
ਜੀ,
ਲੇਕਿਨ ਜੇ ਖੜਦਾ ਵੀ ਹੈ ਤਾਂ ਫਿਰ ਸਾਉਣ ਦੇ ਮੀਂਹ ਆਉਣ ਤਾਂ ਲੋਕ ਕੁੱਟਣ ਲੱਗ ਜਾਂਦੇ ਆ ਉਹਨੂੰ, ਪੁੱਛਦੇ ਨਹੀਂ ਵੀ ਤੇਰਾ ਕਸੂਰ ਹੈ ਕਿ ਨਹੀਂ ਹੈ ਅੱਛਾ, ਜੇ ਭੱਜਦਾ ਤਾਂ ਸਰਕਾਰ ਨੇ ਸਾਨੂੰ, ਅਸੀਂ ਕੈਦ ਨਹੀਂ ਸਮਝਦੇ, ਅਸੀਂ ਤਾਂ ਫਾਂ*ਸੀ ਸਮਝਦੇ, ਸਾਨੂੰ ਫਾਂ*ਸੀ ਹੋ ਗਈ ਹੈ।
ਜੀ।
ਸਭ ਤੋਂ ਵੱਧ ਜਿਹੜੇ ਐਕਸੀਡੈਂਟ ਹੁੰਦੇ ਆ ਜੀ, ਮੋਟਰਸਾਈਕਲ ਕਾਰ ਦੇ ਹੁੰਦੇ ਹੈਗੇ ਆ, ਤੇ ਸਭ ਤੋਂ ਵੱਧ ਗਲਤੀ ਨਿਕਲਦੀ ਹੈਗੀ ਆ ਟਰੱਕ ਡਰਾਈਵਰ, ਬੱਸ ਡਰਾਈਵਰ ਦੀ ਜੇ ਕਿਸੇ ਨੂੰ ਆਪਾਂ ਚੱਕਦੇ ਹੈਗੇ ਆ, ਚਲੋ ਗਲਤੀ ਨਾਲ ਕੋਈ ਲੱਗ ਗਿਆ, ਜੇ ਕਿਸੇ ਨੂੰ ਚੱਕਣ ਜਾਂਦੇ ਆ, ਜਿਹਨੇ ਕੁੱਤੇ ਦੇ ਸੋਟੀ ਨਹੀਂ ਮਾਰੀ ਉਹ ਵੀ ਡਰਾਈਵਰ ਨੂੰ ਕੁੱਟਦੇ, ਇਸੇ ਕਰਕੇ ਡਰਾਈਵਰ ਭੱਜ ਕੇ ਆਪਦੀ ਜਾਨ ਬਚਾਉਂਦਾ।
ਜੀ।
ਐਕਸੀਡੈਂਟ ਹੋ ਗਿਆ ਸਵਾਰੀਆਂ ਵਿੱਚ ਹੁੰਦੀਆਂ, ਉਹ ਇਹ ਗੱਲ ਕਹਿੰਦੀਆਂ ਵੀ ਐਕਸੀਡੈਂਟ ਡਰਾਈਵਰ ਨੇ ਨਹੀਂ ਕਰਿਆ।
ਜੀ,
ਜਦੋਂ ਪਬਲਿਕ ਉਹ ਗੱਡੀ ਭੰਨਣ ਲੱਗ ਪਈ, ਸ਼ੀਸ਼ੇ ਭੰਨਣ ਲੱਗ ਪਈ, ਉਹ ਠੀਕ ਹੈ ਡਰਾਈਵਰ ਤੋਂ ਕਸੂਰ ਹੋਇਆ, ਇਹਦੀ ਜ਼ਿੰਮੇਵਾਰੀ ਕੌਣ, ਉੱਥੇ ਹੀ ਰਹਿ ਜਾਂਦਾ ਉਹ। ਸਮਝ ਗਿਆ ਗੱਲ? ਚੱਕੂ ਦਾ ਤਾਂ ਜਦੋਂ ਗੱਡੀ ਦਾ ਉਹਦੀ ਭੰਨਣ ਲੱਗ ਪੈਂਦੇ, ਅੱਗ ਲਾਓ ਇਹਨੂੰ, ਐਂ ਕਰੋ, ਲੋਕ ਇਹੋ ਜਿਹਾ ਕਰਨ ਲੱਗ ਪੈਂਦੇ ਆ।
ਜੀ। ਕੀ ਸਾਨੂੰ ਸਾਡੀਆਂ ਗੱਡੀਆਂ ਦੇ ਆਰਸੀ, ਬੀਮੇ, ਪ੍ਰਦੂਸ਼ਣ ਤੇ ਡਰਾਈਵਰਾਂ ਨੂੰ ਲਾਇਸੈਂਸ ਦੀ ਲੋੜ ਨਹੀਂ ਪਊਗੀ? ਕੀ ਅਸੀਂ ਬਿਨਾਂ ਕਾਪੀਆਂ ਤੋਂ ਹੁਣ ਸੜਕਾਂ ਤੇ ਗੱਡੀਆਂ ਜਿਹੜੀਆਂ ਉਹ ਚਲਾ ਸਕਾਂਗੇ? ਸਰ, ਤੁਹਾਡੇ ਹੱਥ ਦੇ ਵਿੱਚ ਜਿਹੜੇ ਕਾਗਜ਼ ਆ, ਕਾਹਦੇ ਕਾਗਜ਼ ਆ ਤੇ ਤੁਸੀਂ ਇਹਨਾਂ ਨੂੰ ਅੱਗ ਕਿਉਂ ਲਾਉਣਾ ਚਾਹੁੰਦੇ ਹੋ?
ਕਾਗਜ਼ ਇਹ ਜਿਹੜੇ ਨਵੇਂ ਕਾਨੂੰਨ ਬਣੇ ਆ ਮੈਡਮ ਜੀ ਡਰਾਈਵਰਾਂ ਵਾਸਤੇ, ਉਹੀ ਕਾਗਜ਼ ਹੈ ਜੋ ਸਾਡੀਆਂ ਗੱਡੀਆਂ ਨਾਲ ਸੰਬੰਧਿਤ ਕਾਗਜ਼ ਹੈ।
ਜੀ,
ਇਹ ਆਰਸੀ ਹੈ, ਮੇਰਾ ਲਾਇਸੈਂਸ ਹੈ ਬੀਮਾ ਹੈ ਤੇ ਬਾਕੀ ਬਸ ਜੋ ਸੰਬੰਧਿਤ ਕਾਗਜ਼ ਹੈ ਸਾਰੇ ਉਹੀ ਹੈ।
ਜੀ, ਨਹੀਂ, ਜਿਹੜੇ ਕਾਗਜ਼ ਤੁਹਾਡੇ ਹੱਥ ਦੇ ਵਿੱਚ, ਤੁਹਾਨੂੰ ਨੀ ਲੱਗਦਾ ਇਸ ਗੱਡੀ ਦੀ ਸੇਫਟੀ ਹੁੰਦੀ ਹੈ, ਡਰਾਈਵਰਾਂ ਵਾਸਤੇ ਜ਼ਰੂਰੀ ਹੈ, ਫਿਰ ਤੁਸੀਂ ਅੱਗ ਕਿਉਂ ਲਾਉਣਾ ਚਾਹੁੰਦੇ ਹੋ ਇਹਨਾਂ ਨੂੰ?
ਸੇਫਟੀ ਹੁੰਦੀ ਹੈ ਨਾ ਕਹੋ, ਹੁੰਦੀ ਸੀ ਕਹੋ।
ਜੀ।
ਆ ਜਿਹੜਾ 3-4 ਦਿਨਾਂ ਦਾ ਰੌਲਾ ਪਈ ਜਾਂਦਾ, ਤੁਹਾਨੂੰ ਪਤਾ ਹੀ ਆ ਸਾਰਾ। ਤੇ ਹੁਣ ਸੇਫਟੀ ਹੁੰਦੀ ਸੀ, ਹੈ ਨਹੀਂ। ਜਦੋਂ ਗੱਡੀ ਵੱਜ ਹੀ ਗਈ, ਡਰਾਈਵਰ ਦਾ ਜੀ ਕਰਦਾ ਜਾਣ ਕੇ ਗੱਡੀ ਮਾਰਦੇ, ਤੇ ਜਦੋਂ ਵੱਜ ਹੀ ਗਈ, ਨੁਕਸਾਨ ਹੋ ਗਿਆ, ਤੇ ਉਹ ਤਾਂ ਫਾਈਨਲ ਕਰਤਾ ਸਰਕਾਰਾਂ ਨੇ, ਤਾਂ ਉੱਥੇ ਬਹਿ ਕੇ ਫਰਮਾਨ ਜਾਰੀ ਕਰਤਾ ਵੀ ਇੰਨੀ ਸਜ਼ਾ, ਇੰਨਾ ਜੁਰਮਾਨਾ, ਡਨ ਹੈ ਜੀ। ਠੀਕ ਹੈ। ਤੇ ਹੁਣ ਫਿਰ ਜੇ ਵੱਜ ਗਈ ਤੇ ਮਾਇਨੇ ਕੀ ਰਹਿ ਗਏ? ਫਿਰ ਇਹਨੂੰ ਸਾੜਨ 'ਚ ਹੀ ਫਾਇਦਾ।
ਨਹੀਂ, ਬੀਮਾ ਤੇ ਜਿਹੜਾ ਇੰਸ਼ੋਰੈਂਸ ਹੈ ਗੱਡੀ ਦਾ, ਤੁਹਾਨੂੰ ਨਹੀਂ ਲੱਗਦਾ ਕਿ ਬਾਅਦ ਦੇ ਵਿੱਚ ਜਦੋਂ ਐਕਸੀਡੈਂਟ ਹੋ ਜਾਂਦਾ ਇਹਦੇ ਕਲੇਮ ਮਿਲਦੇ ਆ ਤੇ ਇਹ ਤੁਹਾਡੇ ਵਾਸਤੇ ਜ਼ਰੂਰੀ ਆ?
ਕਿਹੜੇ ਕਲੇਮ ਦੇ ਮਾਇਨੇ ਰਹਿ ਗਏ ਜੀ? ਮੈਂ ਕਹਿੰਦਾ ਸਜ਼ਾ ਜੁਰਮਾਨਾ ਫਾਈਨਲ ਹੋ ਗਿਆ ਨਾ। ਬੀਮਾ ਕੰਪਨੀਆਂ ਸੌਖਾ ਦੇ ਦਿੰਦੀਆਂ ਬੀਮਾ ਕਿਤੇ ਸਾਨੂੰ?
ਜੀ।
ਬਥੇਰੇ ਤਰਲੇ ਕਢਾਉਂਦੀਆਂ, ਉਹ ਵੀ ਪਤਾ ਨਹੀਂ ਕਿਤੇ ਜਾ ਕੇ 30% 40% ਪੇ ਹੁੰਦਾ ਕਿ ਨਹੀਂ ਹੁੰਦਾ। ਸਾਡੀਆਂ ਜੇਬਾਂ ਜਦੋਂ ਲੱਗਣ ਨੂੰ ਥਾਂ ਹੁੰਦਾ ਹੀ ਹੁੰਦਾ, ਸਾਡੇ ਲੱਗ ਜੇ ਡਰਾਈਵਰਾਂ ਦੇ, ਸਾਡੇ ਮਾਲਕਾਂ ਦੇ ਲੱਗ ਜੇ। ਠੀਕ ਹੈ। ਬੀਮਾ ਕੰਪਨੀਆਂ ਤਾਂ ਜਦੋਂ ਤਾਂ ਅਸੀਂ ਬੀਮੇ ਕਰਵਾਉਣੇ ਹੁੰਦੇ ਆ, ਜਦੋਂ ਤਾਂ ਇਹਨਾਂ ਨੂੰ ਜਾ ਕੇ ਗੁੱਟੀਆਂ ਗਿਣ ਕੇ ਦੇਣੀਆਂ ਹੁੰਦੀਆਂ, ਉਦੋਂ ਤਾਂ ਸਾਡੇ ਘਰਾਂ ਤੱਕ ਵੀ ਆਉਂਦੇ, ਤੁਹਾਡਾ ਮੈਸੇਜ ਵੀ ਆਉਂਦੇ ਬਕਾਇਦਾ, ਹਫਤਾ ਪਹਿਲਾਂ, 2 ਹਫ਼ਤੇ ਪਹਿਲਾਂ ਸ਼ੁਰੂ ਹੋ ਜਾਂਦੇ ਕਿ ਇੰਸ਼ੋਰੈਂਸ ਆਪਦਾ ਜਿਹੜਾ ਉਹ ਰੀਨਿਊ ਕਰਵਾ ਲਓ।
ਜੀ, ਜੀ।
ਠੀਕ ਹੈ। ਸਾਡੇ ਘਰਾਂ ਤੱਕ ਵੀ ਏਜੰਟ ਆਉਂਦੇ ਆ ਇਹਨਾਂ ਦੇ, ਉਦੋਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਸਾਨੂੰ ਸੁਣਾ ਕੇ ਜਾਂਦੇ ਆ। ਤੇ ਜਦੋਂ ਪਤਾ ਲੱਗਦਾ ਕਿ ਸਾਡੀ ਗੱਡੀ ਠੁੱਕ ਗਈ, ਸਾਡੇ ਕੋਲੋਂ ਜੋ ਹੋਣਾ ਸੀ ਹਾਦਸਾ ਜਿਹੜਾ ਉਹ ਹੋ ਗਿਆ, ਵਾਪਰ ਗਈ ਘਟਨਾ, ਤੇ ਉਦੋਂ ਬਾਅਦ ਦੇ ਵਿੱਚ ਫਿਰ ਅਸੀਂ ਗੇੜੇ ਮਾਰਦੇ ਹਾਂ, ਵਕੀਲ ਕਰੋ, ਅਦਾਲਤਾਂ ਜਾਓ, ਤੁਸੀਂ ਇੰਸ਼ੋਰੈਂਸ ਲੈਣਾ, ਨੁਕਸਾਨ ਹੋਇਆ। ਠੀਕ ਹੈ। ਹਰ ਇੱਕ ਬੰਦਾ ਚਾਰ ਪੈਸੇ ਬਚਾਉਣ ਦੀ ਖਾਤਰ ਹੀ ਫਿਰਦੇ ਆ ਨਾ। ਤੇ ਉਦੋਂ ਪਹਿਲਾਂ ਤਾਂ ਸਾਨੂੰ ਦਫ਼ਤਰਾਂ ਦੇ ਗੇੜੇ ਕਢਾਉਂਦੇ ਆ, ਆਪਦੇ ਦਫ਼ਤਰਾਂ ਦੇ ਕਢਾਉਂਦੇ ਬੀਮਾ ਕੰਪਨੀਆਂ ਵਾਲੇ, ਫਿਰ ਇਹ ਸਾਨੂੰ ਅਦਾਲਤਾਂ ਤੱਕ, ਥਾਣਿਆਂ ਤੱਕ ਜਾਣਾ ਪੈਂਦਾ ਸਾਨੂੰ, ਖੱਜਲ ਖੁਆਰੀ ਪੂਰੀ। ਉਦੋਂ ਬਾਅਦ ਦੇ ਵਿੱਚ ਫਿਰ ਜਦੋਂ ਤਾਂ ਸਾਡੇ ਤੋਂ ਪੈਸੇ ਲੈਣੇ ਆ, ਉਦੋਂ ਤਾਂ ਸਾਨੂੰ ਗਿਆਨ ਨੂੰ ਦੁੱਧ 'ਚ ਪੱਤੀ ਪਿਆਉਂਦੇ ਆ ਦਫ਼ਤਰ ਗਿਆਂ ਨੂੰ ਇਹ।
ਵੀ ਬੀਮਾ ਕਰਾਉਣਾ ਹੈ ਤੇ ਪੇਮੈਂਟ ਸਾਡੇ ਅਕਾਊਂਟ, ਸਾਡੇ ਖਾਤੇ 'ਚ ਆਉਣੀ ਹੈ। ਤੇ ਜਦੋਂ ਪੇ ਕਰਨੇ ਪੈ ਜਾਂਦੇ ਆ, ਕਿਉਂਕਿ ਬੀਮਾ ਕਰਵਾਉਂਦੇ ਕਾਹਦੇ ਵਾਸਤੇ? ਅਸੀਂ ਇਸੇ ਵਾਸਤੇ ਕਰਵਾਉਂਦੇ ਆ ਨਾ ਕਿ ਜੇ ਕਿਤੇ ਨੁਕਸਾਨ ਹੋਵੇ ਤਾਂ ਇਹ ਬੀਮਾ ਕੰਪਨੀਆਂ ਪੇ ਕਰਨ। ਤੇ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਫਿਰ ਸਾਡਾ ਇੰਨਾ ਕੁ ਖੂਨ ਨਿਚੋੜਦੇ ਆ, ਇੰਨੇ ਕੁ ਸਾਡੇ ਗੇੜੇ ਲਵਾਉਂਦੇ ਆ, ਇੰਨੇ ਗੇੜੇ ਕਢਾਉਂਦੇ ਆ ਸਾਡੇ ਇਹ ਵੀ ਮੈਂ ਕਹਿੰਦਾ ਵੀ ਸਾਫ਼ ਸ਼ਬਦਾਂ 'ਚ ਕਹਾਂ ਤਾਂ ਉਦੋਂ ਸਾਡੇ ਘਰਾਂ ਤੱਕ, ਸਾਡੇ ਬੈੱਡਰੂਮਾਂ, ਸਾਡੀਆਂ ਰਸੋਈਆਂ ਤੱਕ ਦੇ ਹਾਲ ਪੁੱਛਦੇ ਆ ਇਹ।
ਜੀ।
ਫਲਾਣੇ ਟਾਈਮ ਤੋਂ ਕਿੱਥੇ ਸੀ, ਇਸ ਟਾਈਮ ਤੋਂ ਕਿੱਥੇ ਸੀ, ਜੋ ਤੇਰੀ ਗੱਡੀ ਵੱਜੀ ਵੱਜੀ, ਇੱਧਰ ਕੀ ਸੀ, ਉੱਧਰ ਕੀ ਸੀ। ਹੁਣ ਡਰਾਈਵਰ ਸਾਹਮਣੇ ਰੋਡ ਤੇ ਵੇਖ ਰਿਹਾ ਕਿ ਸੱਜੇ ਖੱਬੇ ਵੇਖ ਰਿਹਾ, ਇੱਧਰ ਉੱਧਰ ਵੇਖ ਕੇ ਫਿਰ ਤਾਂ ਨੱਤੀ ਮਾਰੀ ਰੱਖੀ ਅਸੀਂ।
ਬਿਲਕੁਲ।
ਇਸ ਕਰਕੇ ਫਿਰ ਸਾੜ ਦੇਣ 'ਚ ਹੀ ਫਾਇਦਾ, ਕਾਨੂੰਨ ਜੇ ਬਣ ਗਏ ਫਿਰ ਤਾਂ ਇਹ ਸਾੜਨ 'ਚ ਹੀ ਫਾਇਦਾ, ਫਿਰ ਕੀ ਕਰਨੀ ਅਸੀਂ।
ਜਿਹੜੇ ਪਿੱਛੇ ਤੁਸੀਂ ਮੇਰੇ ਖੜੇ ਡਰਾਈਵਰ ਵੀਰ ਵੇਖ ਰਹੇ ਹੋ, ਇਹਨਾਂ ਦਾ ਜਿਹੜਾ ਰੋਸ ਹੈ ਉਹ ਨਵੇਂ ਕਾਨੂੰਨ ਨੂੰ ਲੈ ਕੇ, ਰਨ ਐਂਡ ਹਿੱਟ ਜਿਹੜਾ ਨਵਾਂ ਕਾਨੂੰਨ ਲਾਗੂ ਹੋਇਆ ਉਹਦੇ ਲਈ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੈ ਕਿ ਜਿਹੜੀਆਂ ਬੀਮਾ ਕੰਪਨੀਆਂ ਕਿ ਸੱਚਮੁੱਚ ਉਹ ਬੀਮਾ ਦੇਣ ਤੋਂ ਕਤਰਾ ਰਹੀਆਂ ਤੇ ਇਹ ਜਿਹੜੀ ਸਾਰੀ ਹੈ ਇਹ ਮਿਲੀ ਭਗਤ ਹੋਈ ਹੋਈ ਆ। ਆਓ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਕਾਨੂੰਨ ਗਲਤ ਹੈ ਜੀ ਇਹ।
ਜੀ।
ਹਾਂਜੀ, ਇਹਦਾ ਕੋਈ ਬੈਨੀਫਿਟ ਨਹੀਂ ਹੈ ਹੁਣ ਕੋਈ ਡਰਾਈਵਰੀ ਕੰਡਕਟਰੀ ਲੈਣ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕਾਨੂੰਨ ਇਹ ਬਣਿਆ ਇਹ ਗਲਤ ਬਣਿਆ? ਇਹ
ਸਰਾਸਰੀ ਗਲਤ ਹੈ ਜੀ। ਲੋਕ ਜਾਣ ਬੁੱਝ ਕੇ ਆਈ ਜਾਂਦੇ ਹੁਣ ਤਾਂ। ਹੁਣ ਤਾਂ ਜਾਣ ਬੁੱਝ ਕੇ ਲੋਕ ਥੱਲੇ ਆਉਂਦੇ, ਫਿਰ ਤਾਂ ਜਮਾਂ ਹੀ ਸੌਖਾ ਹੋ ਜਾਊਗਾ ਵੀ ਮਗਰਲਾ ਸੌਖਾ ਹੋ ਜੂ।
ਜੀ
ਡਰਾਈਵਰ ਕਿੱਥੋਂ ਭਰੂਗਾ ਜੇ ਡਰਾਈਵਰ ਕੋਲੇ 10 ਲੱਖ ਹੋਵੇ, ਚਲਾਵੇ ਹੀ ਕਿਉਂ ਉਹ ਜੀ? ਉਹ ਕਿਸੇ ਦੇ ਦਿਹਾੜੀ ਕਿਉਂ ਕਰੇ ਫਿਰ ਜੇ ਉਹਦੇ ਕੋਲੇ ਇੰਨੇ ਹੋਵੇ, ਉਹ 350 ਰੁਪਈਆ ਲੈ ਕੇ ਕਿੱਥੋਂ 10 ਲੱਖ ਭਰੂਗਾ ਜੀ, ਐਂ ਦੱਸੋ।
ਜੀ।
ਜਿਹੜੇ ਕਈ ਡਰਾਈਵਰ ਤਾਂ ਇਹੋ ਜਿਹੇ ਜਿਹੜੇ ਬੈਠੇ ਵੀ ਕਿਰਾਏ ਤੇ ਹੀ ਆ ਵਿਚਾਰੇ। ਹਾਂ, ਉਹ ਆਪਦਾ ਪਰਿਵਾਰ ਪਾਲਦੇ ਆ। ਬਹੁਤ ਔਖਾ ਕਾਨੂੰਨ, ਬਹੁਤ ਗਲਤ ਹੋ ਗਿਆ ਕਾਨੂੰਨ ਇਹ ਬਹੁਤ।
ਸਰ, ਕਈ ਵਾਰੀ ਇਦਾਂ ਹੁੰਦਾ ਕਿ ਕਿਸੇ ਡਰਾਈਵਰ ਤੋਂ ਗੱਡੀ ਵੱਜ ਗਈ ਹੈ ਤਾਂ ਉੱਥੇ ਸੜਕ ਹਾਦਸਾ ਜਦੋਂ ਹੋ ਜਾਂਦਾ ਹੈ, ਜਿਹੜਾ ਹਾਦਸਾਗ੍ਰਸਤ ਉੱਥੇ ਵਿਅਕਤੀ ਪਿਆ ਹੁੰਦਾ ਹਨਾ, ਉਹਨੂੰ ਛੱਡ ਕੇ ਚਲੇ ਜਾਂਦੇ ਆ। ਤੁਹਾਨੂੰ ਲੱਗਦਾ ਕਿ ਇਹ ਵੀ ਗਲਤ ਨਹੀਂ ਸੀ?
ਨਹੀਂ, ਸਹੀ ਦਾ ਚੱਕ ਤਾਂ ਅਸੀਂ ਲਈਏ ਜੀ, ਪਰ ਜੇ ਪਬਲਿਕ ਸਾਨੂੰ ਕੁੱਟੂਗੀ ਉਹਦੀ ਸਾਡੀ ਜ਼ਿੰਮੇਵਾਰੀ ਕੌਣ ਲਊਗਾ?
ਬਿਲਕੁਲ।
ਜੇ ਸਾਨੂੰ 20 ਜਣੇ ਕੁੱਟਣ ਲੱਗ ਪਏ, ਵੱਜਿਆ ਅਗਲੇ ਤੋਂ ਹੋਇਆ, ਕਿਸੇ ਨੇ ਦੇਖਿਆ ਹੀ ਨਹੀਂ ਵੀ ਇਹਨਾਂ ਤੋਂ ਵੱਜਿਆ ਕਿ ਇਹਨੇ ਮਾਰਿਆ, ਤੇ ਸਾਨੂੰ ਪਬਲਿਕ ਸਾਡੀ ਜ਼ਿੰਮੇਵਾਰੀ ਕੌਣ ਲਊਗਾ?
ਜੀ।
ਜੇ ਅਸੀਂ ਚੱਕ ਲਾਂਗੇ, ਅਸੀਂ ਤਾਂ ਕਿਸੇ ਨੂੰ ਬਗਾਊ ਹੀ ਛੱਡਦੇ ਵੀ ਚੱਲ ਬੰਦਾ ਕੋਈ ਹੈਗਾ ਤਾਂ ਉਹਨੂੰ ਲੈ ਚੱਲੀਏ, ਵੀ ਕਿਸੇ ਬੰਦੇ ਦੀ ਜਾਨ ਬਚਦੀ ਹੈ। ਐਡਾ ਕੋਈ ਮਾੜਾ ਨਹੀਂ ਹੁੰਦਾ ਡਰਾਈਵਰ ਲੈਣਾ। ਡਰਾਈਵਰ ਦਾ ਹੁਣ ਜਾਨਵਰ ਮਰਿਆ ਪਿਆ ਉਹ ਤੋਂ ਵੀ ਬਚਾਉਂਦਾ, ਮਰਿਆ ਪਿਆ ਹੁੰਦਾ ਨਾਲੇ ਆਪਾਂ ਨੂੰ ਪਤਾ, ਉਹ ਤੇ ਵੀ ਨਹੀਂ ਚੜਾਉਂਦਾ ਛੇਤੀ। ਤੇ ਪਰ ਗਲਤ ਹੋ ਗਿਆ ਇਹ ਕਾਨੂੰਨ ਤਾਂ ਗਲਤ ਹੈ ਜੀ।
ਜੀ। ਤੁਹਾਨੂੰ ਕੀ ਲੱਗਦਾ ਸਰ, ਕਿੱਦਾਂ ਦੇ ਕਾਨੂੰਨ ਆ ਜਿਹੜੇ ਬਣਨੇ ਚਾਹੀਦੇ ਸੀਗੇ, ਜਿਹੜੇ ਸਰਕਾਰ ਦੇ ਵੱਲੋਂ ਮਤਲਬ ਜਿਹੜਾ ਹਰਾ ਪੈਨ ਚੱਲਣਾ ਚਾਹੀਦਾ ਸੀ, ਕਿੱਦਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਸੀ?
ਹਰਾ ਪੈਨ ਤਾਂ ਜਿਵੇਂ ਚੱਲਣਾ ਚਾਹੀਦਾ ਪਿਛਲੇ 75 ਸਾਲਾਂ ਤੋਂ ਕਦੇ ਚੱਲਿਆ ਹੀ ਨਹੀਂ।
ਜੀ।
ਇਹ ਤਾਂ ਸਾਰੇ ਹਿੰਦੁਸਤਾਨ ਨੂੰ, ਸਾਰੇ ਦੇਸ਼ ਨੂੰ ਹੀ ਪਤਾ ਹੈ ਕਿ ਸਿਰਫ ਕਹਿਣ ਦੀਆਂ ਗੱਲਾਂ ਕਿ ਅਸੀਂ ਆਜ਼ਾਦ ਹੋ ਗਏ ਗੋਰੇ ਕੱਢਤੇ ਤੇ ਅਸੀਂ ਆਜ਼ਾਦ ਹੋ ਗਏ।
ਜੀ,
ਆਜ਼ਾਦ ਨਹੀਂ ਹੋ ਗਏ, ਜਿਹੜੇ ਚਿੱਟੇ ਅੰਗਰੇਜ਼ ਸੀ ਉਹ ਕੱਢਤੇ ਤੇ ਕਾਲੇ ਅੰਗਰੇਜ਼ ਸਾਡੇ ਤੇ ਜਿਹੜੇ ਉਹ ਆ ਕੇ ਕਾਬਜ ਹੋ ਗਏ ਸਾਡੇ ਤੇ। ਹੁਣ ਸੜਕਾਂ ਤੇ ਚੱਲਦੇ, ਮੈਂ ਤੁਹਾਨੂੰ ਉਹੀ ਗੱਲ ਵਾਰੀ-ਵਾਰੀ ਆਪਾਂ ਇੱਕੋ ਗੱਲ ਰਿਪੀਟ ਕਰਦਾ, ਕੋਈ ਬਾਹਲੇ ਵਾਰੀ ਸਵਾਦ ਨਹੀਂ। ਕਾਨੂੰਨ ਜਿਹੜੇ ਬਣਾਉਂਦੇ ਆ ਨਾ ਇਹ ਅੱਜ ਜਿਵੇਂ ਹੁਣ ਲਾਗੂ ਕਰਤਾ, ਠੀਕ ਹੈ, ਇਹ ਰੀਸਾਂ ਤਾਂ ਕਰਦੇ ਆ ਅਮਰੀਕਾ ਕੈਨੇਡਾ ਦੀਆਂ, ਰੀਸਾਂ ਤਾਂ ਕਰਦੇ ਅਰਬ ਕੰਟਰੀਆਂ ਦੀਆਂ। ਫਿਰ ਜਾਂ ਤਾਂ ਉਹ ਚੀਜ਼ਾਂ ਪਹਿਲਾਂ ਗਰਾਊਂਡ ਲੈਵਲ ਤੇ ਲਾਗੂ ਵੀ ਕਰਨ ਨਾ, ਉਹ ਪਹਿਲਾਂ ਗਰਾਊਂਡ ਲੈਵਲ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਆਉਣ, ਵਾਚਣ ਉਹਨਾਂ ਚੀਜ਼ਾਂ ਨੂੰ ਕੀ ਕੀ ਹੋਣਾ ਚਾਹੀਦਾ।
ਜੀ।
ਜੇ ਇਹ ਚੀਜ਼ਾਂ ਸਖਤ ਕਾਨੂੰਨ ਕਰਨ ਮੈਂ ਕਹਿੰਦਾ ਕਿ ਕੋਈ ਵੀ ਡਰਾਈਵਰ ਭਾਈਚਾਰਾ, ਕੋਈ ਵੀ, ਜਦੋਂ ਘਰੋਂ ਆਪਾਂ ਚੱਲਦੇ ਹਾਂ, ਤੁਸੀਂ ਵੀ ਗੱਡੀ ਲੈ ਕੇ ਆਏ ਹੋਵੋਗੇ, ਤੁਸੀਂ ਵੀ ਡਰਾਈਵਰ ਹੋ, ਤੁਹਾਡੇ ਕੋਲੋਂ ਛੋਟੀ ਗੱਡੀ ਵਾਲੇ ਦੇ ਵਿੱਚ ਵੱਜ ਗਿਆ, ਸਕੂਟਰ, ਮੋਟਰਸਾਈਕਲ, ਸਾਈਕਲ, ਤੁਸੀਂ ਤੁਹਾਡੇ ਕੋਲੋਂ ਨਹੀਂ ਵੱਜਿਆ, ਕੋਈ ਬੰਦਾ ਸਾਈਡ ਤੋਂ ਚੜ੍ਹਿਆ ਰੋਡ ਦੇ ਉੱਪਰ, ਤੁਸੀਂ ਆਪਣੀ ਸਪੀਡ ਤੇ ਜਾ ਰਹੇ ਹੋ।
ਜੀ, ਜੀ।
ਹੁਣ ਗਲਤੀ ਤਾਂ ਸਾਈਡ ਤੋਂ ਚੜ੍ਹਨ ਵਾਲੇ ਦੀ ਹੈ ਨਾ, ਨਾ ਤਾਂ ਉੱਥੇ ਕੋਈ ਸੜਕ ਦੇ ਉੱਪਰ ਕੈਮਰਾ ਹੈ ਤੇ ਨਾ ਤੁਹਾਡੀ ਗੱਡੀ ਤੇ ਕੋਈ ਕੈਮਰਾ ਹੈ।
ਹੂੰ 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 ਜੀ ਬਿਲਕੁਲ।
ਠੀਕ ਹੈ, ਪਹਿਲਾਂ ਕੀ ਹੋਣਾ ਚਾਹੀਦਾ? ਜਿਹੜੇ ਮੁਲਕਾਂ ਦੀਆਂ ਰੀਸਾਂ ਇਹ ਸਾਡਾ ਦੇਸ਼ ਕਰਦਾ ਹੈ ਨਾ, ਜਿਹੜੇ ਨਾਦਰਸ਼ਾਹੀ ਫਰਮਾਨ ਜਾਰੀ ਕੀਤੇ ਜਾਂਦੇ ਆ ਸਮੇਂ-ਸਮੇਂ ਤੇ, ਪਹਿਲਾਂ ਉਹਨਾਂ ਦੀਆਂ ਰੀਸਾਂ ਕਰਕੇ ਪਹਿਲਾਂ ਉਹ ਫਾਰਮੈਲਿਟੀਆਂ ਤਾਂ ਪੂਰੀਆਂ ਕਰਵਾ ਲਓ। ਇਹਦੀ ਜਗ੍ਹਾ ਕਿਤੇ ਸਾਨੂੰ ਗਵਰਨਮੈਂਟ ਨੇ ਕਿਹਾ ਹੁੰਦਾ ਕਿ ਤੁਸੀਂ ਆਪਣੀਆਂ ਗੱਡੀਆਂ ਤੇ, ਚਾਹੇ ਤੁਹਾਡੇ ਕੋਲ ਕਾਰ ਹੈ, ਚਾਹੇ ਤੁਹਾਡੇ ਕੋਲ ਟਰੱਕ ਹੈ, ਚਾਹੇ ਤੁਹਾਡੇ ਕੋਲ ਬੱਸ ਹੈ, ਤੁਹਾਡੇ ਕੋਲ ਕੋਈ ਵੀ ਵਹੀਕਲ ਹੈ, ਤੁਸੀਂ ਆਪਣੇ ਵਹੀਕਲ ਤੇ ਫਰੰਟ ਕੈਮਰਾ, ਬੈਕ ਕੈਮਰਾ ਉਹ ਲਵਾਓ।
ਜੀ।
ਤੁਹਾਡਾ ਕੈਮਰਾ ਜਿਹੜਾ ਉਹ 1 ਮਿੰਟ ਵੀ ਬੰਦ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਸਖਤ ਕਾਨੂੰਨ ਇਹ ਬਣਾਇਆ ਜਾਂਦਾ ਕਿ ਕੈਮਰੇ ਹੋਣ ਤੁਹਾਡੀਆਂ ਗੱਡੀਆਂ ਤੇ, ਜਦੋਂ ਐਕਸੀਡੈਂਟ ਹੋਇਆ ਉਹ ਤੁਹਾਡੀ ਗਲਤੀ ਨਾਲ ਹੋਇਆ ਕਿ ਜਿਹੜਾ ਬੰਦਾ ਥੱਲੇ ਜਿਹਦਾ ਨੁਕਸਾਨ ਹੋ ਗਿਆ ਉਹਦੀ ਗਲਤੀ ਨਾਲ ਹੋਇਆ। ਜਦੋਂ ਕੈਮਰੇ ਦੇ ਵਿੱਚ ਰਿਕਾਰਡਿੰਗ ਹੋਊਗੀ ਤਾਂ ਪਤਾ ਲੱਗੂ ਦੋਸ਼ ਕਿਹਦਾ ਸੀਗਾ, ਫਿਰ ਤਾਂ ਸਵਾਦ ਵੀ ਆਉਂਦਾ ਇਸ ਗੱਲ ਦਾ। ਜੇ ਇਹ ਹੋਣਾ ਇਹ ਚਾਹੀਦਾ ਸੀ ਕਿ ਤੁਹਾਡੀਆਂ ਗੱਡੀਆਂ ਤੇ ਕੈਮਰੇ ਹੋਣ, ਜੇ ਇਹ ਕੈਮਰਾ ਨਹੀਂ ਚੱਲਦਾ ਤਾਂ ਤੁਹਾਡੀ ਗੱਡੀ ਦਾ ਚਲਾਨ ਨਹੀਂ ਹੋਊਗਾ। ਜਾਂ ਤਾਂ ਪਹਿਲੀ ਵਾਰ ਰੱਖ ਦਿਓਗੇ, ਪਹਿਲੀ ਵਾਰ ਮੋਟਾ ਚਲਾਨ, ਛੋਟਾ ਚਲਾਨ ਹੋਊਗਾ, ਦੂਜੀ ਵਾਰ ਮੋਟਾ ਚਲਾਨ ਹੋਊਗਾ। ਮੈਂ ਕਹਿੰਦਾ ਕਿ ਗੱਡੀ ਬਾਉਂਡ ਤੱਕ ਦਾ ਕਾਨੂੰਨ ਹੋਣਾ ਚਾਹੀਦਾ। ਅਸੀਂ ਸਹਿਮਤ ਹਾਂ ਇਸ ਗੱਲ ਨਾਲ, ਹਰ ਇੱਕ ਬੰਦਾ ਸੇਫਟੀ ਨਾਲ ਚਲਾਊਗਾ। ਪਰ ਇੱਥੇ ਹੈ ਕੀ ਹੈ, ਸਾਰੇ ਬੰਦੇ ਗੱਡੀਆਂ ਦੇ ਮਾਲਕ ਤਾਂ ਨਹੀਂ ਬਹੁਤ ਸਾਰਾ ਵੱਡਾ ਇੱਕ ਵਰਗ ਜਿਹੜਾ ਨਾ ਆਪਣਾ ਪਰਿਵਾਰ, ਆਪਣੀ ਰੋਟੀ ਰੋਜੀ ਪਾਲਣ ਵਾਸਤੇ ਇੱਕ ਡਰਾਈਵਰੀ ਕਰਦਾ ਗੱਡੀਆਂ ਤੇ, ਠੀਕ ਹੈ, ਇੱਕ ਮਿਹਨਤ ਕਰਦਾ ਆਪਣੀ।
ਜੀ।
ਮਿਹਨਤ ਵਾਲੇ ਬੰਦੇ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਮਾਲਕ ਜਿਹੜਾ ਨਾ ਉਹਨੇ ਵੀ ਆਪਣੇ ਸਾਰੇ ਖਰਚੇ ਗਿਣਨੇ ਹੁੰਦੇ ਆ, ਉਹਨੇ ਵੀ ਚਾਰ ਪੈਸੇ ਬਚਾਉਣੇ ਹੁੰਦੇ ਆ। ਉਹ ਡਰਾਈਵਰ ਨੂੰ 5000 ਤੋਂ ਸ਼ੁਰੂ ਹੋ ਕੇ ਉਹਦੀ ਕਾਬਲੀਅਤ ਦੇ ਹਿਸਾਬ ਨਾਲ ਤਨਖਾਹ ਦਿੰਦਾ, ਕਿਸੇ ਦੀ 7000 ਹੈ, ਕਿਸੇ ਦੀ 10,000 ਹੈ, ਕਿਸੇ ਦੀ 15, ਕਿੰਨੀ ਵੀ ਹੋ ਸਕਦੀ ਹੈ। ਹੁਣ ਦੱਸੋ 5, 7, 10,000 ਦੇਣ ਵਾਲੇ ਬੰਦੇ ਦੇ ਕੋਲੋਂ ਆਪਣੇ ਧਿਆਨ ਉਹ ਗੱਡੀ, ਜਦੋਂ ਪਤਾ ਹੈ, ਮੰਨ ਲਓ ਕਿ ਮੈਂ ਬੱਸ ਲੈ ਕੇ ਜਾ ਰਿਹਾ, ਠੀਕ ਹੈ, ਇਹ ਟਰੱਕ ਲੈ ਕੇ ਜਾ ਰਹੇ ਆ ਸਾਨੂੰ ਇੱਕ ਸਮਾਂ ਦਿੱਤਾ ਹੋਇਆ, ਟਰੱਕ ਵਾਲੇ ਨੂੰ ਜਿਹੜਾ ਇੱਕ ਲਾਲਚ ਦਿੱਤਾ ਜਾਂਦਾ, ਇਨਾਮ ਰੱਖ ਦਿੰਦੇ ਆ ਕਿ ਲੈ ਜੀ ਤੇਰੇ ਕੋਲ ਆ ਸਬਜ਼ੀ, ਤੇਰੇ ਕੋਲ ਫਰੂਟ ਅਸੀਂ ਲੋਡ ਕਰਤਾ, ਤੇ ਤੂੰ ਇਹਨੂੰ ਇੱਥੋਂ ਜਿਹੜਾ ਹੈਗਾ 300, 400, 500 ਕਿਲੋਮੀਟਰ ਤੇ ਇੰਨੇ ਟਾਈਮ ਦੇ ਵਿੱਚ ਜੇ ਲਾਏਗਾ ਤਾਂ ਤੈਨੂੰ ਐਕਸਟਰਾ ਇਨਾਮ ਜਿਹੜਾ ਉਹ 5000, 7000, 10,000 ਦਿੱਤਾ ਜਾਊਗਾ।
ਜੀ।
ਬੰਦਾ ਸੋਚਦਾ ਕਿੱਥੇ ਮੇਰੀ ਮਹੀਨੇ ਦੀ ਤਨਖਾਹ 7-8 ਹਜ਼ਾਰ, 10,000, ਕਿੱਥੇ ਮੈਂ ਇੱਕ ਗੇੜਾ ਲਾ ਕੇ ਜਾ ਕੇ 5-7 ਹਜ਼ਾਰ ਚੁੱਕ ਲੈਣਾ। ਫਿਰ ਉਹ ਥੋੜਾ ਜਿਹਾ ਤੇਜ਼ ਜਾਊਗਾ ਨਾ। ਕੀ ਸਾਡੀਆਂ ਸੜਕਾਂ ਉਸ ਲਾਇਕ ਹੈਗੀਆਂ ਕਿ ਗੱਡੀਆਂ ਨੂੰ ਉਸ ਸਪੀਡ ਤੇ ਚਲਾਇਆ ਜਾਵੇ?
ਬਿਲਕੁਲ। ਬਿਲਕੁਲ।
ਕੀ ਕੋਈ ਸੇਫਟੀ ਹੈਗੀ ਹੈ ਕਿ ਮੇਰੀ ਗੱਡੀ ਜਿੱਥੋਂ ਮੈਂ ਚੱਲਿਆ, ਜਿੱਥੇ ਮੈਂ ਜਾਣਾ, ਮੇਰੀ ਗੱਡੀ ਇੱਕ ਸਾਈਡ ਤੇ ਜਾ ਰਹੀ ਹੈ ਤੇ ਦੂਜੀ ਸਾਈਡ ਤੇ ਗੱਡੀ ਜਿਹੜੀ ਆਊਗੀ ਉਹ ਦੂਜੇ ਪਾਸੇ ਆਊਗੀ, ਮੇਰੇ ਸਾਹਮਣੇ ਕਾਸੇ ਨੇ ਨਹੀਂ ਹੋਣਾ? ਕੀ ਇਹ ਸੇਫਟੀ ਹੈਗੀ ਹੈ? ਗਊ ਸੈਸ ਲਏ ਜਾਂਦੇ ਆ, ਠੀਕ ਹੈ, ਲਮਸਮ ਰੋਡ ਟੈਕਸ ਲਏ ਜਾਂਦੇ ਆ। ਕੀ ਸੜਕਾਂ ਉਸ ਲਾਇਕ ਦੀਆਂ ਹੈਗੀਆਂ ਸਾਡੀਆਂ? ਕੀ ਜਿਹੜੀਆਂ ਗਊਆਂ ਉਹਨਾਂ ਦੀ ਸਾਂਭ ਸੰਭਾਲ ਜਾਂ ਪਸ਼ੂਆਂ ਦੀ, ਅਵਾਰਾ ਡੰਗਰ, ਅਵਾਰਾ ਕੁੱਤੇ, ਕੀ ਕੁਛ ਫਿਰਦਾ, ਕੀ ਉਹਨਾਂ ਚੀਜ਼ਾਂ ਦੀ ਕੋਈ ਸੰਭਾਲ ਹੈ?
ਜੀ।
ਪੈਸੇ ਸਾਡੇ ਕੋਲੋਂ ਲੈ ਲੈਣੇ ਆ, ਉਲਟਾ ਕਾਨੂੰਨ ਸਾਡੇ ਤੇ ਥੋਪ ਦੇਣੇ ਆ। ਇਸ ਕਰਕੇ ਅਸੀਂ ਇਹਨਾਂ ਦਾ ਸਖਤ ਜਿਹੜਾ ਵਿਰੋਧ ਕਰਦੇ ਆ। ਇਹ ਕਾਨੂੰਨ ਜਿਹੜੇ ਵਾਪਸ ਹੋਣੇ ਹੀ ਚਾਹੀਦੇ ਆ ਔਰ ਵਾਪਸ ਕਰਾ ਕੇ ਰਵਾਂਗੇ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਕੋਈ ਕਿਸੇ ਨੂੰ ਮਾਰੇ।
ਜੀ।
ਜਾਣ ਬੁੱਝ ਕੇ ਜਿਹੜਾ ਬੰਦਾ ਨਾ, ਉਹ ਇੱਕ ਕੀੜੀ ਵੀ ਪੈਰ ਥੱਲੇ ਨਹੀਂ ਆਉਣ ਦਿੰਦਾ।
ਬਿਲਕੁਲ।
ਤੇ ਕੋਈ ਬੰਦੇ ਨੂੰ ਬੰਦਾ ਜਾਂ ਕਿਸੇ ਜਾਨਵਰ ਨੂੰ, ਪਸ਼ੂ ਪੰਛੀ ਨੂੰ, ਕੋਈ ਵੀ ਮੂਹਰੇ ਆ ਗਿਆ, ਉਹਨੂੰ ਇੱਕ ਡਰਾਈਵਰ ਕਿਵੇਂ ਸੋਚਦਾ? ਡਰਾਈਵਰ ਤਾਂ ਤੁਰਨ ਲੱਗਿਆ ਪਹਿਲਾਂ ਧੂਫ ਜੋਤ ਕਰਕੇ ਮੱਥਾ ਟੇਕ ਕੇ ਉਹ ਪ੍ਰਮਾਤਮਾ ਨੂੰ ਧਿਆ ਕੇ ਤੁਰਦਾ ਕਿ ਸੱਚੇ ਪਾਤਸ਼ਾਹ ਮੈਂ ਜਿਹੋ ਜਿਹਾ ਤੁਰਿਆ ਨਾ, ਮੈਨੂੰ ਸ਼ਾਮ ਨੂੰ ਇਹੋ ਜਿਹਾ ਵਾਪਸ ਲੈ ਕੇ ਆਈ। ਤੇ ਫਿਰ ਇਹ ਤਾਂ ਚੁੱਪ ਕਰਕੇ ਜਾਂ ਏਸੀ ਕਮਰੇ ਹੋ ਗਏ ਜਾਂ ਹੀਟਰ ਹੋ ਗਏ, ਠੰਡ ਦੇ ਵਿੱਚ ਹੀਟਰ ਲੱਗੇ ਹੁੰਦੇ ਇਹਨਾਂ ਦੇ ਤੇ ਗਰਮੀਆਂ 'ਚ ਏਸੀ ਲੱਗੇ ਹੁੰਦੇ ਆ, ਉੱਥੇ ਬੈਠ ਕੇ ਪਤਾ ਨਹੀਂ ਕਿਹੜੇ ਦਿਮਾਗ ਦੇ ਨਾਲ ਕਾਨੂੰਨ ਬਣਾ ਕੇ ਥੋਪ ਦਿੰਦੇ ਆ ਚੁੱਪ ਕਰਕੇ ਨਾਦਰਸ਼ਾਹੀ ਫਰਮਾਨ। ਬਹੁਤ ਗਲਤ ਹੈ।
ਸੋ ਇਹਨਾਂ ਦਾ ਕਹਿਣਾ ਕਿ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਕਾਨੂੰਨ ਹੈ ਬਣਾਇਆ ਗਿਆ ਰਨ ਐਂਡ ਹਿੱਟ, ਉਹ ਨਹੀਂ ਸੀ ਬਣਨਾ ਚਾਹੀਦਾ। ਜਿਹੜੇ ਇਹ ਕਾਨੂੰਨ ਹੈ ਇਹ ਵਾਪਸ ਲੈਣੇ ਚਾਹੀਦੇ ਆ। ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੱਪ ਬੰਦੇ ਨੂੰ ਮਾਰ ਦਿੰਦਾ ਹੈ।
ਬਿਲਕੁਲ।
ਡਰਾਈਵਰ ਸੱਪ ਤੇ ਵੀ ਨਹੀਂ ਗੱਡੀ ਚੜ੍ਹਨ ਦਿੰਦਾ ਇੰਨਾ ਬਚਾਅ ਕਰਦਾ ਹੈ।
ਜੀ,
ਲੇਕਿਨ ਜੇ ਖੜਦਾ ਵੀ ਹੈ ਤਾਂ ਫਿਰ ਸਾਉਣ ਦੇ ਮੀਂਹ ਆਉਣ ਤਾਂ ਲੋਕ ਕੁੱਟਣ ਲੱਗ ਜਾਂਦੇ ਉਹਨੂੰ, ਪੁੱਛਦੇ ਨਹੀਂ ਵੀ ਤੇਰਾ ਕਸੂਰ ਹੈ ਕਿ ਨਹੀਂ ਹੈ ਅੱਛਾ, ਜੇ ਭੱਜਦਾ ਤਾਂ ਸਰਕਾਰ ਨੇ ਸਾਨੂੰ, ਅਸੀਂ ਕੈਦ ਨਹੀਂ ਸਮਝਦੇ, ਅਸੀਂ ਤਾਂ ਫਾਂਸੀ ਸਮਝਦੇ, ਸਾਨੂੰ ਫਾਂਸੀ ਹੋ ਗਈ ਹੈ।
ਜੀ।
ਠੀਕ ਹੈ ਨਾ? ਮੈਂ ਇਹੀ ਕਹਿਣਾ ਵੀ ਬਾਈ ਵਾਲੀ ਗੱਲ ਆ ਵੀ ਉੱਥੇ ਬੈਠੇ ਜੋ ਕੁਛ ਕਹੀ ਜਾਂਦੇ ਆ, ਲੇਕਿਨ ਸਾਡਾ ਸੜਕਾਂ ਤੇ ਤੁਰ ਫਿਰ ਕੇ ਤਾਂ ਨਹੀਂ ਵੇਖਿਆ ਕਿਸੇ ਨੇ ਕੁਛ। ਅਸੀਂ ਤਾਂ ਇਹੀ ਕਹਿੰਦੇ ਆ ਵੀ ਪ੍ਰਮਾਤਮਾ ਸਭ ਨੂੰ ਸੁਖੀ ਰੱਖੀ, ਤੰਦਰੁਸਤੀ ਨਾਲ ਹਰ ਇੱਕ ਨੂੰ ਘਰੇ ਪਹੁੰਚਾਈ ਵੀ ਸੱਪ ਤੇ ਵੀ ਬੰਦਾ ਡਰਾਈਵਰ ਗੱਡੀ ਨਹੀਂ ਚੜਾਊਗਾ, ਪਾਸੇ ਦੀ ਲੰਘਾਊਗਾ, ਕਿਉਂਕਿ ਵੀ ਮੈਥੋਂ ਮਰ ਨਾ ਜਾਵੇ।
ਜੀ। ਬਿਲਕੁਲ,
ਤੇ ਬੰਦੇ ਨੂੰ ਤਾਂ ਕਿਧਰੇ ਹੀ ਮਾਰਨ ਦੀ ਕੀ ਜ਼ਰੂਰਤ ਹੈ? ਗੱਲ ਕਰ ਵੀ ਅਚਾਨਕ ਜਿਹੜਾ ਹੋ ਜਾਂਦਾ, ਫਿਰ ਉੱਥੇ ਲੋਕ ਵੇਖਦੇ ਹੀ ਨਹੀਂਗੇ। ਤੇ ਜੇ ਭੱਜਦਾ ਨਹੀਂ ਤਾਂ ਲੋਕ ਮਾਰਦੇ ਆ।
ਬਿਲਕੁਲ।
ਤੇ ਜੇ ਲੋਕਾਂ ਤੋਂ ਬਚ ਕੇ ਭੱਜਦਾ ਤਾਂ ਸਰਕਾਰ ਮਾਰਦੀ ਹੈ।
ਜੀ।
ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਸੀਗਾ ਵੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਜਿਵੇਂ ਕਿਸੇ ਵੀ ਡਰਾਈਵਰ ਦੀ ਤਨਖਾਹ ਹੈ, ਗੱਡੀ ਚਲਾ ਰਿਹਾ, ਕਿਸੇ ਮਾਲਕ ਦੀ ਚਲਾ ਰਿਹਾ, ਉਹਦੀ 5 7 10 15,000 ਰੁਪਏ ਤਨਖਾਹ ਹੈ, ਠੀਕ ਹੈ।
ਜੀ
ਜਦੋਂ ਉਹਦੇ ਕੋਲੋਂ ਗੱਡੀ ਵੱਜ ਗਈ, ਦੋਸ਼ੀ ਕੌਣ ਬਣਾਤਾ? ਡਰਾਈਵਰ। ਡਰਾਈਵਰ ਬਣਾਤਾ ਨਾ। ਕੇਸ ਚੱਲਦਾ, ਅਦਾਲਤਾਂ ਜਾਂਦਾ, ਥਾਣਿਆਂ ਜਾਂਦਾ, ਖੱਜਲ ਖੁਆਰ ਹੁੰਦਾ, ਠੀਕ ਹੈ। ਮਾਲਕ ਵੀ ਉਹਨੂੰ ਜਿਹੜਾ, ਕਈ ਮਾਲਕ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਕੋਈ ਗੱਲ ਨਹੀਂ, ਚੱਲਣਗੀਆਂ ਤਾਂ ਵੱਜਣਗੀਆਂ ਤੂੰ ਕਿਹੜਾ ਜਾਣ ਕੇ ਮਾਰੀ ਹੈ।
ਜੀ,
ਬਹੁਤ ਸਾਰੇ ਮਾਲਕ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਸਾਲਿਆ ਤੇਰਾ ਧਿਆਨ ਕਿੱਧਰ ਸੀ, ਤੇਰੇ ਕੋਲੋਂ ਗੱਡੀ ਵੱਜ ਕਿਵੇਂ ਗਈ, ਤੂੰ ਬੰਦੇ ਦਾ ਨੁਕਸਾਨ ਕਿਵੇਂ ਕਰਤਾ, ਤੂੰ ਫਲਾਣੇ ਦਾ ਪਸ਼ੂ ਕਿਵੇਂ ਮਾਰਤਾ।
ਹਾਂ, ਜੀ,
ਕਈ ਵਾਰੀ ਕਿਸੇ ਦਾ ਕੁੱਤਾ ਵੀ ਮਰ ਜੇ ਨਾ ਤਾਂ ਉਹਦਾ ਵੀ ਡਰਾਈਵਰ ਤੇ ਪਰਚਾ ਕਰਾਇਆ ਜਾਂਦਾ ਹੈ, ਠੀਕ ਹੈ। ਮੈਂ ਕਿ ਕੁੱਤੇ ਠੀਕ ਹੈ, ਅਸੀਂ ਘਰਾਂ ਦੇ ਵਿੱਚ ਪਾਲਦੇ ਹਾਂ, ਜਾਨਵਰ ਪਾਲਦੇ ਹਾਂ, ਕੁਝ ਵੀ ਇਨਸਾਨ ਜਿੰਨਾ ਪਿਆਰ ਹੁੰਦਾ, ਮੈਂ ਨਹੀਂ ਕਹਿੰਦਾ ਕਿਸੇ ਨੂੰ ਮਾਰਨ ਦਾ ਹੱਕ ਹੈ। ਮਾਲਕ ਕਈ ਵਾਰੀ ਇਹ ਕਹਿ ਦਿੰਦਾ ਕਿ ਤੇਰੀ ਕੀਤੀ ਹੈ ਤੂੰ ਭੁਗਤ, ਠੀਕ ਹੈ। ਸਜ਼ਾ ਵੀ ਡਰਾਈਵਰ ਨੂੰ ਹੋ ਗਈ, ਜੁਰਮਾਨਾ ਵੀ ਡਰਾਈਵਰ ਨੂੰ ਹੋ ਗਿਆ, ਮਾਲਕ ਆਪਣੇ ਘਰੇ ਰਹਿ ਗਿਆ, ਗੱਡੀ ਦਾ ਨੁਕਸਾਨ ਮਾੜਾ ਮੋਟਾ ਲੋਹਾ ਕਹਿੰਦੇ ਕੁੱਟ ਕੇ ਸਿੱਧਾ ਹੋ ਜਾਂਦਾ, ਉਹ ਵੀ ਹੋ ਗਿਆ। ਤੇ ਫਿਰ ਹੁਣ ਇਹ ਦੱਸੋ ਨਾ ਕਿ ਇੱਕ ਵੱਡਾ ਵਰਗ ਜਿਹੜਾ ਨਾ ਉਹ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਵੀ ਸਾਡੇ ਬੰਦੇ ਜਿਹੜੇ ਜਾ ਕੇ ਉਹ ਟਰੱਕ ਚਲਾਉਂਦੇ ਆ, ਬਹੁਤ ਸਾਰੇ ਤਰ੍ਹਾਂ ਦੀਆਂ ਡਰਾਈਵਿੰਗ ਦੂਜੇ ਮੁਲਕਾਂ 'ਚ ਵੀ ਕਰਦੇ ਆ ਸਾਡੇ ਬੰਦੇ। ਤੇ ਫਿਰ ਡਰਾਈਵਰ ਨੂੰ ਇਹ ਦੱਸੋ ਨਾ ਵੀ ਇਹਨੂੰ ਛੁਟਕਾਰਾ ਕਿੱਥੇ ਹੈ, ਕਿੱਥੇ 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 ਬੰਦਾ ਸਫਾਈਆਂ ਦੇਊਗਾ? ਅਦਾਲਤਾਂ ਦੇ ਵਿੱਚ ਜਾਓ ਤਾਂ ਉੱਥੇ ਕੀ ਦੇਖਿਆ ਜਾਣਾ? ਉੱਥੇ ਜਿਹੜਾ ਭੀੜ ਨੇ ਜਾ ਕੇ ਭੀੜ ਦੇ ਵਿੱਚੋਂ ਪਹਿਲੀ ਗੱਲ ਤਾਂ ਉੱਥੇ ਕੋਈ ਬਿਆਨ ਨਹੀਂ ਦਿੰਦਾ, ਜਿਵੇਂ ਬਾਈ ਜੀ ਨੇ ਕਿਹਾ ਕਿ ਕੁੱਟਣ ਵਾਰੀ ਤਾਂ ਨੇੜੇ ਆ ਜਾਂਦੇ ਆ, ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੰਦੇ ਆ। ਅਦਾਲਤਾਂ 'ਚ ਥੋੜ੍ਹਾ ਜਾਂਦੇ ਉਹ ਲੋਕ ਜਿਹੜੇ ਕੁੱਟ ਕੇ ਚਲੇ ਜਾਣ।
ਹਾਂ,
ਨਾਲ ਲਾ ਕੇ ਚੁਕਾਉਂਦੇ ਨੇ, ਕੁੱਟਦੇ ਆ। ਜਿਹੜਾ ਇਹ ਜਿਹੜੀ ਨਹੀਂ ਸਮਝ ਉਹਨਾਂ ਨੂੰ, ਤਾਂ ਉਹ ਕਿਸੇ ਦੀ ਡਰਾਈਵਰ ਕਨੈਕਟਰ ਪੁਰਾਣੇ ਜਿਹੜੇ ਚੱਲਦੇ ਆ, ਉਹਨਾਂ ਨੂੰ ਨਾਲ ਰਾਇ ਲੈ ਲੈਣ ਵੀ ਕੀ ਕਾਨੂੰਨ ਬਣਾਉਣਾ ਚਾਹੀਦਾ ਇਹ।
ਜੀ।
ਠੀਕ ਹੈ ਜੀ, ਪਤਾ ਹੀ ਨਹੀਂ ਜਦੋਂ ਕਿਸੇ ਚੀਜ਼ ਬਾਰੇ ਉਹਨਾਂ ਨੂੰ, ਐਵੇਂ ਚੱਕ ਕੇ ਬਣਾਤਾ ਕਾਨੂੰਨ। ਬਾਹਰ ਰੋਡ ਤੇ ਚੱਲ ਕੇ ਦੇਖੋ 2-4 ਘੰਟੇ, ਪਤਾ ਲੱਗੇ ਤੁਹਾਨੂੰ ਵੀ ਕੀ ਰੋਡ ਤੇ ਕੀ ਹੋ ਰਿਹਾ।
ਜੀ।
ਠੀਕ ਹੈ ਨਾ, ਡਰਾਈਵਰ ਕੋਈ ਕਿਸੇ ਨੂੰ ਨਹੀਂ ਮਾਰਦਾ। ਡਰਾਈਵਰ ਸਭ ਤੋਂ ਡਾਊਨ ਹੁਣ ਇਸ ਟਾਈਮ ਡਰਾਈਵਰੀ ਲਾਈਨ ਹੈ ਸਭ ਤੋਂ ਵਧੀਆ ਸੀ।
ਜੀ।
ਹਾਂ, ਜਿਹੜਾ ਇਹ ਮਹਿਕਮਾ ਮੌਜਾਂ ਕਰਦਾ, ਇਹ ਭੁੱਖੇ ਮਰਨ ਕਿਨਾਰੇ ਆ। ਇਹ ਤਾਂ ਲੋਕਡਾਊਨ ਦੇ ਹੀ ਉੱਠੇ ਪਹਿਲੀ ਗੱਲ ਤਾਂ।
ਜੀ।
ਹਾਂ, ਇਹ ਤਾਂ ਉਹਦੇ ਮਾਰੇ ਪਏ।
ਸੋ ਇਹਨਾਂ ਦਾ ਇਹ ਕਹਿਣਾ ਹੈ ਕਿ ਪਹਿਲਾਂ ਸਰਕਾਰਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਇਸ ਚੀਜ਼ ਦੀ, ਇਸ ਕਾਨੂੰਨ ਦੀ ਤਫਤੀਸ਼ ਕਰਨੀ ਚਾਹੀਦੀ ਸੀ। ਉਸ ਤੋਂ ਬਾਅਦ ਹੈ ਜਿਹੜੇ ਕਾਨੂੰਨ ਹੈ ਜਿਹੜੇ ਉਹ ਬਣਨੇ ਚਾਹੀਦੇ ਸੀ ਕਿ ਜਿਹੜਾ ਹਿੱਟ ਐਂਡ ਰਨ ਵਾਲਾ ਜਿਹੜਾ ਕਾਨੂੰਨ ਬਣਿਆ ਉਹ ਬਣਨਾ ਚਾਹੀਦਾ ਸੀ, ਨਹੀਂ ਬਣਨਾ ਚਾਹੀਦਾ ਸੀ। ਇਹਨਾਂ ਦਾ ਕਹਿਣਾ ਕਿ ਪਹਿਲਾਂ ਡਰਾਈਵਰਾਂ ਨਾਲ ਬੈਠ ਕੇ ਉਸ ਚੀਜ਼ ਦੇ ਬਾਰੇ ਉਹਨਾਂ ਨੂੰ ਰਾਏ ਕਰਨੀ ਚਾਹੀਦੀ ਸੀ। ਕਈ ਵਾਰੀ ਇਦਾਂ ਵੀ ਹੁੰਦਾ ਹੈ ਕਿ ਛੋਟੀ ਮਸ਼ੀਨਰੀ ਵਾਲੇ ਦੀ ਜਦੋਂ ਗਲਤੀ ਹੁੰਦੀ ਹੈ, ਵੱਡੀ ਮਸ਼ੀਨਰੀ ਵਾਲੇ ਦਾ ਦੋਸ਼ ਕੱਢ ਦਿੱਤਾ ਜਾਂਦਾ ਹੈ। ਸਰ, ਉਸ ਗੱਲ ਬਾਰੇ ਤੁਸੀਂ ਕੀ ਕਹੋਗੇ? ਕਈ ਵਾਰੀ ਮੰਨ ਕੇ ਚੱਲੋ ਛੋਟੀ ਮਸ਼ੀਨਰੀ ਹੈ, ਗਲਤੀ ਛੋਟੀ ਮਸ਼ੀਨਰੀ ਵਾਲੇ ਦੀ ਹੁੰਦੀ ਹੈ।
ਜਾਂਚ ਕਮੇਟੀ ਬਣਾਈ ਜਾਵੇ ਜੀ, ਉਹ ਦੇਖੇ ਵੀ ਕਿਹਦਾ ਕਸੂਰ, ਕਿਹਦਾ ਕਸੂਰ ਆ।
ਜੀ।
ਦੋਸ਼ੀ ਜੇ ਪਾਇਆ ਗਿਆ ਤਾਂ ਉਹਨੂੰ ਸਜ਼ਾ ਮਿਲੇ, ਅਸੀਂ ਕਹਿੰਦੇ ਆ ਮਿਲੇ ਉਹਨੂੰ।
ਜੀ।
ਜੇ ਰੱਬ ਚਲਾਉਂਦਾ ਉਹਨੂੰ ਸਜ਼ਾ ਮਿਲੇ। ਇਹ ਥੋੜਾ ਵੀ ਆਪ ਆ ਕੇ ਥੱਲੇ ਵੜ ਗਿਆ ਤੇ ਦੋਸ਼ੀ ਉਹ ਵੱਡੀ ਚੀਜ਼ ਵਾਲਾ ਬਣ ਜਾਂਦਾ ਜੀ। ਹਾਂ, ਕੋਈ ਉੱਥੇ ਬਣਦਾ ਨਹੀਂ। ਕਮੇਟੀ ਬਣਾਉਣ ਦੇ ਉਹਦੀ ਜਾਂਚ ਕਰਨ, ਜੇ ਉਹ ਦੋਸ਼ੀ ਪਾਇਆ ਗਿਆ ਉਹ ਸਜ਼ਾ ਭੁਗਤਣ ਨੂੰ ਤਿਆਰ ਹੈ। ਬਿਨਾਂ ਦੋਸ਼ ਤੋਂ ਹੀ ਭੁਗਤੀ ਜਾਂਦੇ ਲੋਕ ਹਲੇ ਇੱਥੇ।
ਬਿਲਕੁਲ।
ਹਾਂਜੀ।
ਸੋ ਸਰ, ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਕੀ ਕਾਨੂੰਨ ਹੈ ਜਿਹੜਾ ਬਣਨਾ ਚਾਹੀਦਾ ਸੀ, ਤੇ ਹੁਣ ਕੀ ਤੁਸੀਂ ਸਾਰੀ ਮਤਲਬ ਜਿੰਨਾ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ ਸਾਰੇ ਡਰਾਈਵਰ ਵੀ ਮਿਲ ਕੇ, ਕੀ ਮੰਗ ਹੈ ਤੁਹਾਡੀ ਜਿਹੜੀ ਸਰਕਾਰ ਤੋਂ ਹੈ?
ਮੈਂ ਤਾਂ ਸਰਕਾਰ ਤੋਂ ਤਾਂ ਮੰਗ ਬਾਅਦ ਚ ਕਰੂੰਗਾ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਸਾਰੀ ਪਬਲਿਕ ਜਿੰਨੀ ਹੈਗੀ ਨਾ, ਕੋਈ ਵੀ ਆਪਣੇ ਆਪ ਨੂੰ ਆਮ ਨਾ ਗਿਣੇ, ਕੋਈ ਇਹ ਨਾ ਸੋਚੇ ਕਿ ਜਿਹੜੇ ਕਾਨੂੰਨ ਆਏ ਆ ਇਹ ਟਰੱਕ ਵਾਲੇ ਵਾਸਤੇ ਆਏ ਆ, ਇਹ ਬੱਸ ਵਾਲੇ ਵਾਸਤੇ ਆਏ ਆ, ਇਹ ਫੋਰਚੂਨਰ ਵਾਲੇ ਵਾਸਤੇ ਆਏ ਆ, ਇਹ ਤਾਂ ਹਰ ਇੱਕ ਵਾਸਤੇ ਆਏ ਆ, ਕਿਉਂਕਿ ਆਪਣੀ ਸੁੱਖ ਸਹੂਲਤ ਵਾਸਤੇ ਤਕਰੀਬਨ ਹਰੇਕ ਤੀਜੇ ਘਰੇ ਅੱਜ ਗੱਡੀ ਰੱਖੀ ਹੋਈ ਹੈ ਤੇ ਗੱਡੀ ਕਿਤੇ ਵੀ ਵੱਜ ਸਕਦੀ ਹੈ।
ਜੀ ਜੀ,
ਜਿਹੜਾ ਬੰਦਾ ਗੱਡੀ ਦੀ ਸੀਟ ਤੇ ਬੈਠ ਕੇ ਘਰੋਂ ਨਿਕਲਿਆ ਉਹ ਡਰਾਈਵਰ ਹੈ, ਤੇ ਕਾਨੂੰਨ ਸਾਰੇ ਡਰਾਈਵਰਾਂ ਵਾਸਤੇ ਹੈ, ਨਾ ਕਿ ਵੱਡੀਆਂ ਗੱਡੀਆਂ ਜਾਂ ਛੋਟੀਆਂ ਗੱਡੀਆਂ ਵਾਲਿਆਂ ਵਾਸਤੇ ਕੋਈ ਵੱਖਰੇ ਕਾਨੂੰਨ ਬਣਾਏ ਗਏ। ਬਾਕੀ ਆ ਮੇਰਾ ਸਾਰਾ ਭਾਈਚਾਰਾ ਖੜਾ ਹੈ, ਚੱਲਦੇ ਆ ਰੋਡ ਤੇ, ਕਰੋ ਪੁੱਛੋ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ।
ਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਆ ਜੀ ਮੋਦੀ ਸਾਹਿਬ ਨੂੰ, ਜਦੋਂ ਆਪ ਜੀ ਰੈਲੀ ਤੇ ਕਿਤੇ ਆਉਂਦੇ ਆ ਤਾਂ ਸਾਰੇ ਪੰਜਾਬ ਦੀ ਪੁਲਿਸ ਰੋਡਾਂ ਤੇ ਹੁੰਦੀ ਆ। ਉਹਨਾਂ ਨੂੰ ਬਿਲਕੁਲ ਐਂ ਲੱਗਦਾ ਵੀ ਕਿ ਰੋਡ ਬਿਲਕੁਲ ਖਾਲੀ ਹਨ, ਟ੍ਰੈਫਿਕ ਹੈ ਨਹੀਂਗਾ। ਜੋ ਐਕਸੀਡੈਂਟ ਕਰਦੇ ਡਰਾਈਵਰ ਮਹਿਕਮਾ ਜਾਣ ਬੁੱਝ ਕੇ ਕਰਦਾ, ਗੱਡੀਆਂ ਰਾਫ ਚਲਾ ਕੇ ਕਰਦਾ, ਪਰ ਉਹ ਕਿਸੇ ਟਾਈਮ ਕਿਤੇ ਵੀ ਜਾਣਾ ਚਾਹੁੰਦੇ ਹੈਗੇ ਆ ਜੀ, ਟ੍ਰੈਫਿਕ ਦੇ ਵਿੱਚ ਦੀ ਲੰਘ ਕੇ ਦਿਖਾਉਣ, ਕਿਤੇ ਰੋਕ ਕੇ ਕਿਸੇ ਸ਼ਹਿਰ ਬਾਜ਼ਾਰ ਦੇ ਵਿੱਚ ਦੀ ਵੇਖਣ ਵੀ ਕਿੱਥੇ ਟ੍ਰੈਫਿਕ ਜ਼ਿਆਦਾ, ਕਿਹਦੀ ਗਲਤੀ, ਵੱਡੀ ਬੱਸ ਗਲਤੀ ਕਰ ਰਹੀ, ਕੋਈ ਟਰੱਕ ਡਰਾਈਵਰ ਕਰ ਰਿਹਾ, ਕੋਈ ਕਾਰ ਜੀਪ ਵਾਲਾ ਕਰ ਰਿਹਾ। ਸਭ ਤੋਂ ਵੱਧ ਜਿਹੜੇ ਐਕਸੀਡੈਂਟ ਹੁੰਦੇ ਆ ਜੀ ਮੋਟਰਸਾਈਕਲ ਕਾਰ ਦੇ ਹੁੰਦੇ ਹੈਗੇ ਆ, ਤੇ ਸਭ ਤੋਂ ਵੱਧ ਗਲਤੀ ਨਿਕਲਦੀ ਹੈਗੀ ਆ ਟਰੱਕ ਡਰਾਈਵਰ, ਬੱਸ ਡਰਾਈਵਰ ਦੀ।
ਜੀ।
ਜੇ ਕਿਸੇ ਨੂੰ ਆਪਾਂ ਚੱਕਦੇ ਹੈਗੇ ਆ, ਚਲੋ ਗਲਤੀ ਨਾਲ ਕੋਈ ਲੱਗ ਗਿਆ, ਜੇ ਕਿਸੇ ਨੂੰ ਚੱਕਣ ਜਾਂਦੇ ਆ, ਜਿਹਨੇ ਕੁੱਤੇ ਦੇ ਸੋਟੀ ਨਹੀਂ ਮਾਰੀ ਉਹ ਵੀ ਡਰਾਈਵਰ ਨੂੰ ਕੁੱਟਦੇ, ਇਸੇ ਕਰਕੇ ਡਰਾਈਵਰ ਭੱਜ ਕੇ ਆਪਦੀ ਜਾਨ ਬਚਾਉਂਦਾ। ਮੋਦੀ ਸਾਹਿਬ ਨੇ ਪਹਿਲਾਂ ਖੇਤੀ ਦੇ ਵਿੱਚ ਕਾਨੂੰਨ ਕੱਢੇ ਸੀਗੇ, ਉਹਨਾਂ ਦਾ ਵੀ ਸਾਨੂੰ ਵਿਰੋਧ ਕਰਨਾ ਪਿਆ ਸੀ। ਅਸੀਂ ਵੀ ਕਿਸਾਨਾਂ ਦੇ ਪੁੱਤ ਹੈਗੇ ਆ, ਦਿੱਲੀ ਜਾ ਕੇ ਬੈਠੇ ਰਹੇ ਆ, ਉਸੇ ਲਾਈਨ ਤੇ ਸਾਨੂੰ ਮੈਨੇ ਦੂਰੀ ਵਾਰ ਤੋਰਤਾ ਹੈਗਾ ਕਿ ਵੀ ਜਾ ਕੇ ਦਿੱਲੀ ਫੇਰ ਘੇਰੋ, ਮੈਂ ਫੇਰ ਰੱਦ ਕਰੂੰਗਾ। ਉਹ ਸਿਸਟਮ ਤੇ ਚੱਲ ਰਿਹਾ।
ਪਰ ਇਹ ਮੋਦੀ ਸਾਹਿਬ ਆਪਦੇ ਮਨ ਦੇ ਵਿੱਚ ਇਹ ਨਾ ਰੱਖਣ ਕਿ ਅਸੀਂ ਘਰੇ ਬੈਠ ਕੇ ਆਪਦੀਆਂ ਕੋਠੀਆਂ ਮਹਿਲਾਂ ਦੇ ਵਿੱਚ ਬੈਠ ਕੇ ਕਾਨੂੰਨ ਬਣਾ ਤੇ। ਇਹ ਬਣਾਉਣ ਜੀ, ਟਰਾਂਸਪੋਰਟ ਏਰੀਏ ਚੋਂ ਕਿਸੇ ਦਾ ਮੰਨ ਲਓ ਕਮੇਟੀ ਬਣਾ ਕੇ ਕਿਸੇ ਨੂੰ ਨਾਲ ਤੋਰਨ, ਪਤਾ ਕਰਨ, ਫਿਰ ਉਸ ਤੋਂ ਬਾਅਦ ਇਹ ਕਾਨੂੰਨ ਬਣਨੇ ਚਾਹੀਦੇ ਸੀ, ਜੋ ਕਿ ਪੰਜਾਬ ਦੇ ਵਿੱਚ ਬਿਲਕੁਲ ਇਹ ਗਲਤ ਆ। ਅਸੀਂ ਇਹਨਾਂ ਦਾ ਖਾਸ ਵਿਰੋਧ ਕਰਦੇ ਹਾਂ, ਇਸੇ ਕਰਕੇ ਅਸੀਂ ਗੱਡੀਆਂ ਰੋਕਦੇ ਹਾਂ। ਜੇ ਸਾਡਾ 12-15 ਹਜ਼ਾਰ ਰੁਪਏ ਨਾਲ ਗੁਜ਼ਾਰਾ ਹੁੰਦਾ, ਟਾਈਮ ਪਾਸ ਹੁੰਦਾ, ਅੱਜ ਤੁਹਾਨੂੰ ਪਤਾ ਹੀ ਮਹਿੰਗਾਈ ਕਿੰਨੀ ਹੈਗੀ, ਤੇ ਅਸੀਂ 10 ਲੱਖ ਰੁਪਈਆ ਕਿੱਥੋਂ ਭਰ ਦਾਂਗੇ? 10 ਸਾਲ ਦੀ ਸਜ਼ਾ ਕਿੱਥੋਂ ਕੱਟਾਂਗੇ? ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਕਿਵੇਂ ਪਾਲਾਂਗੇ ਉਹਨਾਂ ਨੂੰ? 12-13 ਹਜ਼ਾਰ ਰੁਪਈਆ ਜਿਹੜੀ ਤਨਖਾਹ ਲੈਂਦੇ ਆ ਤੇ ਇਹਨਾਂ ਨੇ ਜੁਰਮਾਨਾ ਕਰਤਾ 10 ਲੱਖ ਰੁਪਈਆ। ਉਹ ਵੀ ਕੋਈ ਮੰਨ ਲਓ ਜੀ ਰੋਡ ਦੇ ਉੱਤੇ ਕੈਮਰੇ ਹੋਣ, ਕਿਸੇ ਟਰਾਂਸਪੋਰਟ ਦੇ ਵਿੱਚ ਸਭ ਦੇ ਵਿੱਚ ਇੱਕ ਕਾਨੂੰਨ ਬਣ ਜੇ, ਬੱਸਾਂ ਦੇ ਵਿੱਚ ਕੈਮਰੇ ਹੋਣ, ਠੀਕ ਆ। ਉਸ ਤੋਂ ਬਾਅਦ ਕੋਈ ਵੀ ਰੱਬ ਨਾ ਕਰੇ ਮਾਲੀ ਜਾਨੀ ਨੁਕਸਾਨ ਹੁੰਦਾ ਤਾਂ ਉਹ ਕੈਮਰਾ ਖੁਲਾ ਕੇ ਚੈੱਕ ਕਰਿਆ ਜਾਵੇ, ਜਿਹਦੀ ਗਲਤੀ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਅੱਜ ਕੱਲ੍ਹ ਵੱਡੇ ਘਰਾਂ ਦੇ ਬੱਚੇ ਛੋਟੀ ਉਮਰੇ ਮਾਂ ਪਿਓ ਕਹਿ ਦਿੰਦਾ ਵੀ ਮੇਰਾ ਪੁੱਤ ਹੈਗਾ, ਮੈਂ ਵਹੀਕਲ ਦੇ ਕੇ ਤੋਰਤਾ, ਜਿਨ੍ਹਾਂ ਦਾ ਕੋਈ ਲਾਇਸੈਂਸ ਵਗੈਰਾ ਵੀ ਨਹੀਂ ਹੁੰਦਾ, ਪਰ ਉਹਨੇ ਟਰੱਕ ਦੇ ਵਿੱਚ ਮਾਰਤਾ, ਕਿਸੇ ਬੱਸ ਦੇ ਵਿੱਚ ਮਾਰਤਾ, ਤੇ ਗਲਤੀ ਭਾਵੇਂ 60 ਸਾਲ ਦਾ ਬਜ਼ੁਰਗ ਹੀ ਆ, ਸਾਰਾ ਤਜਰਬਾ ਉਹਨੂੰ ਡਰਾਈਵਰੀ ਦਾ, ਗਲਤੀ ਉਹਦੀ ਨਿਕਲਣੀ ਆ, ਕਿਉਂਕਿ ਉਹ 12-15 ਹਜ਼ਾਰ ਕਮਾਉਂਦਾ, ਉਹ ਕਿਹੜਾ ਥਾਣੇ ਦੇ ਵਿੱਚ ਪੈਸੇ ਦੇ ਕੇ ਆਪਦਾ ਕੇਸ ਨਿਬੇੜ ਲੂਗਾ? ਤੇ ਉਹ ਛੋਟੇ ਘਰਾਂ ਦੇ ਧੀ ਪੁੱਤ ਹੁੰਦੇ ਹੈਗੇ ਆ, ਉਹ ਮੰਨ ਲਓ 50,000 ਥਾਣੇ ਦੇ ਵਿੱਚ ਦੇਤਾ ਤੇ ਉਹ ਵੱਡੇ ਦੀ ਗਲਤੀ ਆਟੋਮੈਟਿਕ ਹੀ ਬਣ ਗਈ। ਇਸੇ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਹ ਟਰਾਂਸਪੋਰਟਾਂ ਰੋਕਾਂਗੇ ਤੇ ਰੋਕ ਚੁੱਕੀਆਂ ਵੀ ਹੈਗੀਆਂ ਜੀ। ਨਾ ਪੰਪਾਂ ਤੋਂ ਤੇਲ ਮਿਲਦਾ ਤੇ ਨਾ ਹੀ ਮਿਲੂਗਾ, ਨਾ ਕੋਈ ਟਰੱਕ ਡਰਾਈਵਰ ਅੱਜ ਚੱਲਦਾ ਨਾ ਕੱਲ੍ਹ ਚੱਲਦਾ, ਟੈਂਕੀਆਂ ਵਾਲਿਆਂ ਨੇ ਟੈਂਕੀਆਂ ਰੋਕੀਆਂ ਪਈਆਂ। ਅਸੀਂ ਇਹਦਾ ਖਾਸ ਕਰਕੇ ਵਿਰੋਧ ਕਰਦੇ ਹਾਂ। ਇਹ ਕਾਨੂੰਨ ਆ ਜਿਹੜੇ ਵਾਪਸ ਲੈਣੇ ਚਾਹੀਦੇ ਆ, ਠੀਕ ਆ ਜੀ। ਜੋ ਵੀ ਮੰਨ ਲਓ ਰੂਲ ਕਮੇਟੀ ਬਣਾਉਣ, ਕੋਈ ਟਰਾਂਸਪੋਰਟ ਤੋਂ ਏਰੀਏ ਤੋਂ ਪਤਾ ਕਰਨ, ਉਸ ਤੋਂ ਬਾਅਦ ਇਹ ਕਾਨੂੰਨ ਲਾਗੂ ਕਰਨ, ਪਰ ਸੋਚ ਸਮਝ ਕੇ ਕਰਨ, ਜਿਹੜੇ ਗਰੀਬ ਡਰਾਈਵਰਾਂ ਦੇ ਹੱਕ ਦੇ ਵਿੱਚ ਵੀ ਹੋਣ। ਡਰਾਈਵਰ ਕੋਲ ਸਮਾਂ 2 ਸਕਿੰਟਾਂ ਦਾ ਹੁੰਦਾ। ਜੱਜ ਸਾਹਿਬ ਕੋਰਟ ਦੇ ਵਿੱਚ 2-2 ਸਾਲ ਦੀ ਸਜ਼ਾ, ਸੌਰੀ, 2-2 ਸਾਲ ਕੇਸ ਚਲਾਈ ਰੱਖਦਾ, ਉਸ ਤੋਂ ਬਾਅਦ ਫੈਸਲਾ ਲੈਂਦਾ ਕਿ ਇਹਨੂੰ ਸਜ਼ਾ ਦੇਣੀ ਜਾਂ ਨਹੀਂ ਦੇਣੀ। ਡਰਾਈਵਰ ਬੱਸ ਦਾ ਗੱਡੀ ਚਲਾਉਂਦਾ, ਉਹਦੇ ਕੋਲੇ 2 ਸਕਿੰਟ ਦਾ ਸਮਾਂ ਨਹੀਂ ਹੁੰਦਾ ਗਾ, ਕਿਉਂਕਿ ਵਿੱਚ ਕਈ ਪਰਿਵਾਰ ਹੁੰਦੇ ਹੈਗੇ ਆ, ਉਹਨਾਂ ਨੂੰ ਮਜਬੂਰੀ 'ਚ ਕਈ ਵਾਰੀ ਕੋਈ ਫੈਸਲਾ ਲੈਣਾ ਪੈਂਦਾ। ਜੇ ਇੱਕ ਮਾਰ ਕੇ ਮਗਰ ਅਸੀਂ 70 ਬਚਾ ਸਕਦੇ ਹਾਂ ਤਾਂ ਉਹਨੂੰ ਮਜਬੂਰੀ 'ਚ ਮਾਰਨਾ ਪੈਂਦਾ। ਉਹ ਵੀ ਕਿਸੇ ਮਾਂ ਦਾ ਪੁੱਤ ਹੁੰਦਾ, ਉਹਦਾ ਜੀਅ ਨਹੀਂ ਗਾ ਕਰਦਾ ਕਿ ਮੈਂ ਗਾਂਹ ਵਾਲੇ ਨੂੰ ਮਾਰਦਾ, ਪਰ ਜੇ ਗਾਂਹ ਵਾਲਾ ਹੀ ਜਮਾਂ ਬੇਵੱਸ ਹੋ ਕੇ ਵਿੱਚ ਵੱਜਦਾ ਤਾਂ ਫਿਰ ਡਰਾਈਵਰ ਨੂੰ ਫੈਸਲਾ ਲੈਣਾ ਪੈਂਦਾ। ਤੇ ਪਰ ਇਹਦੀ ਕੋਈ ਮੰਨ ਲਓ ਪੁਸ਼ਟੀ ਨਹੀਂ ਗੀ ਕੀਤੀ ਜਾਂਦੀ, ਕੁਛ ਇਹਦਾ ਵੇਖਿਆ ਨਹੀਂ ਜਾਂਦਾ ਵੀ ਵੱਡੀ ਚੀਜ਼ ਦੀ ਗਲਤੀ ਸੀ ਜਾਂ ਛੋਟੀ ਦੀ ਸੀ ਜੀ। ਪਰ ਗਲਤੀ ਤਾਂ ਗਲਤੀ, ਮੰਨ ਲਓ ਟਰੱਕ ਡਰਾਈਵਰ ਆ, ਬੱਸ ਡਰਾਈਵਰ ਆ, ਉਹਦੀ ਹੀ ਕੱਢਣੀ ਹੁੰਦੀ ਆ। ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹੈਗੇ ਆ। ਇਸੇ ਕਰਕੇ ਅਸੀਂ ਟਰਾਂਸਪੋਰਟ ਦਾ ਅਦਾਰਾ ਜਿਹੜਾ ਬੰਦ ਕਰਤਾ। ਅਸੀਂ ਗੱਡੀਆਂ ਰੋਕਦੇ ਜਾਂਦੇ ਹੈਗੇ ਆ, ਵੱਡੀਆਂ ਗੱਡੀਆਂ ਰੁਕ ਚੁੱਕੀਆਂ, ਟੈਂਕੀਆਂ ਤੇਲ ਵਾਲੀਆਂ, ਟਰੱਕ ਰੁਕ ਚੁੱਕੇ ਆ, ਪੰਪਾਂ ਤੋਂ ਡੀਜ਼ਲ ਖਤਮ ਹੋ ਚੁੱਕਿਆ ਜੀ, ਤੇ ਬੱਸਾਂ ਵੀ ਬੰਦ ਹੋ ਜਾਣਗੀਆਂ ਜੇ ਸਾਡੀ ਕੋਈ ਮੰਨ ਲਓ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ, ਸਾਡੀ ਇਹ ਸਮੱਸਿਆ ਦਾ ਹੱਲ ਨਹੀਂ ਕਰਦੇ, ਤੇ ਅਸੀਂ ਧਰਨਾ ਵੀ ਲਾਵਾਂਗੇ, ਦਿੱਲੀ ਜਾ ਕੇ ਫੇਰ ਘੇਰਾਂਗੇ ਜੀ। ਅਸੀਂ ਇਹ ਕਾਨੂੰਨਾਂ ਦਾ ਵਿਰੋਧ ਕਰਦੇ ਹੈਗੇ ਹਾਂ।
ਮੈਡਮ ਜੀ, ਸਾਥੀ ਨੇ ਬੜੀ ਵਧੀਆ ਗੱਲ ਆਖੀ ਸੀ ਜੀ, ਕਹਿੰਦੇ ਵੀ ਪਹਿਲਾਂ ਵੀ ਜਿਹੜਾ ਸੀ ਉਹ ਕੇਂਦਰ ਸਰਕਾਰ ਦਾ ਜਿਹੜਾ ਤਾਨਾਸ਼ਾਹੀ ਫਰਮਾਨ ਸੀ, ਉਹਦੇ ਕਰਕੇ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਜਾਂ ਸਾਰੇ ਲੋਕਾਂ ਨੂੰ, ਕਿਉਂਕਿ ਖੇਤੀ ਕਾਨੂੰਨ ਜਿਹੜੇ ਬਣਾਏ ਗਏ ਸੀ ਨਾ, ਜਿਨ੍ਹਾਂ ਨੂੰ 13 ਮਹੀਨੇ 13 ਦਿਨ ਲੱਗੇ ਵਾਪਸ ਕਰਵਾਉਣ ਤੇ, ਉਹਦੇ ਵਾਸਤੇ ਇਕੱਲੇ ਕਿਸਾਨ ਨਹੀਂ ਬੈਠੇ ਸੀ, ਹਰ ਇੱਕ ਵਰਗ ਬੈਠਾ ਸੀ, ਕਿਉਂਕਿ ਸਾਡੀ ਰੀੜ੍ਹ ਦੀ ਹੱਡੀ, ਜਿਹੜੀ ਰੀੜ੍ਹ ਦੀ ਹੱਡੀ ਹੈ ਨਾ ਸਾਡੇ ਦੇਸ਼ ਦੀ, ਉਹ ਕਿਸਾਨੀ ਹੈ। ਉਸ ਤੋਂ ਬਾਅਦ ਕਾਰੋਬਾਰੀ ਹੈ, ਉਸ ਤੋਂ ਬਾਅਦ ਜਿਹੜਾ ਮਜ਼ਦੂਰ ਵਰਗ, ਹਰ ਇੱਕ ਜਿਹੜਾ ਕਿਸਾਨੀ ਨਾਲ ਖੇਤੀਬਾੜੀ ਨਾਲ ਜੁੜਿਆ ਹੋਇਆ। ਮੈਂ ਕਹਿੰਦਾ ਵੀ ਜਦੋਂ ਵੀ ਇਹ ਸਰਕਾਰਾਂ ਲੈ ਕੇ ਆਉਂਦੀਆਂ ਨਾ ਫਰਮਾਨ ਇਦਾਂ ਦੇ, ਉਦੋਂ ਵੀ ਜਿਹੜਾ ਸੀ ਇਹ ਬਿਨਾਂ ਵਜ੍ਹਾ ਜਿਹੜਾ ਲਿਆਂਦਾ ਗਿਆ ਸੀਗਾ, ਹੁਣ ਵੀ ਜਿਹੜਾ ਬਿਨਾਂ ਵਜ੍ਹਾ ਸੋਚੇ ਸਮਝੇ ਇਹ ਫਰਮਾਨ ਜਾਰੀ ਕੀਤਾ ਗਿਆ, ਇਹਨੂੰ ਵਾਪਸ ਕਰਵਾਉਣ ਵਾਸਤੇ ਜਿੱਥੋਂ ਤੱਕ ਜ਼ੋਰ ਲਾਉਣਾ ਪਿਆ।
ਜੀ।
ਇੱਕ ਚੀਜ਼ ਹੋਰ ਆ, ਜਦੋਂ ਐਕਸੀਡੈਂਟ ਹੋ ਗਿਆ ਸਵਾਰੀਆਂ ਵਿੱਚ ਹੁੰਦੀਆਂ, ਉਹ ਇਹ ਗੱਲ ਕਹਿੰਦੀਆਂ ਵੀ ਐਕਸੀਡੈਂਟ ਡਰਾਈਵਰ ਨੇ ਨਹੀਂ ਕਰਿਆ।
ਜੀ,
ਜਦੋਂ ਪਬਲਿਕ ਉਹ ਗੱਡੀ ਭੰਨਣ ਲੱਗ ਪਈ, ਸ਼ੀਸ਼ੇ ਭੰਨਣ ਲੱਗ ਪਈ, ਉਹ ਠੀਕ ਹੈ ਡਰਾਈਵਰ ਤੋਂ ਕਸੂਰ ਹੋਇਆ, ਇਹਦੀ ਜ਼ਿੰਮੇਵਾਰੀ ਕੌਣ, ਉੱਥੇ ਹੀ ਰਹਿ ਜਾਂਦਾ ਉਹ। ਸਮਝ ਗਿਆ ਗੱਲ? ਚੱਕੂ ਦਾ ਤਾਂ ਜਦੋਂ ਗੱਡੀ ਦਾ ਉਹਦੀ ਭੰਨਣ ਲੱਗ ਪੈਂਦੇ, ਅੱਗ ਲਾਓ ਇਹਨੂੰ, ਐਂ ਕਰੋ, ਲੋਕ ਇਹੋ ਜਿਹਾ ਕਰਨ ਲੱਗ ਪੈਂਦੇ ਆ। ਕਾਰਨ ਕਿਉਂ ਨਹੀਂ ਪੁੱਛਦੇ ਜਦੋਂ ਸਵਾਰੀਆਂ ਨੂੰ ਇਹ ਗੱਲ ਕਹੀ ਜਾਂਦੀਆਂ ਵੀ ਇਹ ਤੋਂ ਗੱਡੀ ਇਹ ਤੋਂ ਲੱਗੀ ਨਹੀਂ? ਲੋਕ ਬਿਨਾਂ ਲਾਇਸੈਂਸ ਤੋਂ ਲਈ ਫਿਰਦੇ, ਸਾਡੇ ਕੋਲ ਲਾਇਸੈਂਸ ਆ। ਤੁਹਾਨੂੰ ਇਹੋ ਜਿਹੀਆਂ ਕਈ ਦਿਖਾਵਾਂਗੇ ਜਿਹੜੇ ਜਿਹੜੇ ਬੰਦੇ ਬਿਨਾਂ ਲਾਇਸੈਂਸ ਤੋਂ ਚਲਾਈ ਜਾਂਦੇ ਹਲੇ ਕਾਰਾਂ ਕੂਰਾਂ, ਮੋਟਰਸਾਈਕਲ, ਜਿਹੜੇ ਜਵਾਕ ਲੈ ਕੇ ਫੜਾਏ ਵੇ ਆ ਨਿੱਕੇ ਨਿੱਕੇ, ਗੱਡੀ ਦੀ ਭੰਨ ਤੋੜ ਕਰਤੀ, ਫਿਰ ਉਹ ਬੰਦਾ ਵਾਪਸ ਆ ਜਾਂਦਾ। ਇਹ ਕਸੂਰ ਨਹੀਂ, ਕਸੂਰ ਦੇਖੋ ਕਿਹਦਾ ਵੀ ਸਾਡੇ ਬੱਚੇ ਦਾ ਕਿਹਦਾ ਜਾਂ ਡਰਾਈਵਰ ਦਾ ਜੀ ਸਦਕੇ ਚੱਕਦਾ ਤਾਂ ਹੀ ਚੱਕਦਾ ਨਹੀਂ ਉਹ। ਨਹੀਂ ਬੰਦਾ ਚੱਕੇ, ਕਿਹਦਾ ਜੀ ਕਰਦਾ ਕਿਸੇ ਨੂੰ ਮਾਰਨ ਨੂੰ ਜਾਂ ਫੇਟ ਮਾਰਨ ਨੂੰ? ਠੀਕ ਹੈ ਨਾ, ਆਪਦਾ ਕਸੂਰ ਕੋਈ ਨਹੀਂ ਕਹਿੰਦਾ ਜੀ। ਹਾਂ, ਬਿਨਾਂ ਲਾਇਸੈਂਸ ਤੋਂ ਲੋਕ ਬਹੁਤ 50% ਘੁੰਮੀ ਜਾਂਦੇ ਆ ਇੱਥੇ, ਨਿੱਕੇ ਨਿੱਕੇ ਬੱਚੇ ਜਿਹੜੇ ਐਕਟਿਵਾ ਲਈ ਫਿਰਦੇ ਆ ਜਾਂ ਮੋਟਰਸਾਈਕਲ ਲਈ ਫਿਰਦੇ ਆ, ਕਾਰਾਂ ਜੀਪਾਂ ਲਈ ਫਿਰਦੇ ਆ, ਓਵਰਟੇਕ ਕਰਦੇ ਆ। ਠੀਕ ਹੈ ਜੀ, ਇੱਕ ਸਾਡੇ ਕੋਲ ਹੈ ਨਹੀਂ, ਤੁਹਾਨੂੰ ਅਸੀਂ ਵੀਡੀਓ ਬਣਾ ਕੇ ਦਿਖਾਈਏ ਕੋਈ। ਹੁਣ ਅਸੀਂ ਬਸ ਇਸ ਗੱਲੋਂ ਡਰਦੇ ਆ, ਕਲੰਕ ਲੱਗਿਆ ਹੋਇਆ ਡਰਾਈਵਰ ਦੇ ਤਾਂ, ਐਂ ਕਹਿਣਗੇ ਮੂਹਰੋਂ ਤੂੰ ਮਾਰਤਾ ਹਾਂ, ਆਪਦਾ ਕਸੂਰ ਨਹੀਂ ਗਿਣਨਾ ਵੀ ਮਰਿਆ, ਮਾਰਤਾ ਕਹਿਣਾ ਉਹਨੂੰ।
ਜੀ। ਵਾਕਿਆ ਦੇ ਵਿੱਚ ਇਹਨਾਂ ਦੀ ਗੱਲ ਕਿਤੇ ਨਾ ਕਿਤੇ ਸਹੀ ਵੀ ਹੈ ਕਿ ਛੋਟੇ-ਛੋਟੇ ਬੱਚੇ ਜਿਹੜੇ ਬਿਨਾਂ ਲਾਇਸੈਂਸ ਤੋਂ ਵਹੀਕਲ ਲੈ ਕੇ ਜਦੋਂ ਸੜਕਾਂ ਦੇ ਉੱਤੇ ਉਤਰਦੇ ਆ, ਤਾਂ ਬਿਨਾਂ ਲਾਇਸੈਂਸ ਤੋਂ ਜਦੋਂ ਅਸੀਂ ਚਲਾਉਂਦੇ ਆ ਸੜਕਾਂ ਦੇ ਉੱਪਰ, ਡਰਾਈਵਿੰਗ ਸਕੂਲ ਬਣੇ ਹੋਏ ਆ, ਉੱਥੇ ਜਾ ਕੇ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ, ਸਿੱਖਣਾ ਚਾਹੀਦਾ, ਫਿਰ ਵਹੀਕਲ ਲੈ ਕੇ ਬੱਚਿਆਂ ਨੂੰ ਸੜਕ ਤੇ ਉਤਾਰਨਾ ਚਾਹੀਦਾ। ਪਰ ਆਪਾਂ ਇੱਥੇ ਡਰਾਈਵਰਾਂ ਦੇ ਨਾਲ ਆ, ਇਹਨਾਂ ਦਾ ਸਮਰਥਨ ਕਰਦੇ ਆ। ਤੁਹਾਨੂੰ ਵੀ ਮੈਂ ਬੇਨਤੀ ਕਰੂੰਗੀ ਜਿਹੜੇ ਵੀਡੀਓ ਨੂੰ ਦੇਖ ਰਹੇ ਆ ਕਿ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਓ, ਡਰਾਈਵਰ ਵੀਰਾਂ ਦੀ ਹਮਾਇਤ ਕਰੋ। ਜੀ,
ਮੈਂ ਇੱਕ ਹੋਰ ਗੱਲ ਕਹਿਣੀ ਚਾਹਣਾ। ਜਿਵੇਂ ਮੈਂ ਵੀਰ ਦੀ ਗੱਲ ਕੀਤੀ ਸੀ ਕਿ ਇਹਨਾਂ ਨੇ ਖੇਤੀ ਕਾਨੂੰਨਾਂ ਦੀ ਗੱਲ ਕੀਤੀ, ਜਿਵੇਂ ਉਹ ਲਾਗੂ ਕੀਤੇ ਗਏ ਸੀ ਨਾ, ਉਸੇ ਤਰ੍ਹਾਂ ਮੈਂ ਕਹਿੰਦਾ ਉਹ ਕਿਉਂ ਲਾਗੂ ਕੀਤੇ ਗਏ ਸੀ? ਉਹ ਜਿਹੜਾ ਇੱਕ ਕਾਰਪੋਰੇਟ ਘਰਾਣਾ ਹੈ ਨਾ ਬਹੁਤ ਵੱਡਾ, ਜਿਹੜੇ ਦੇਸ਼ ਤੇ ਸਿਰਫ ਆਪ ਦਾ 5-7 ਘਰ ਜਿਹੜੇ ਆ ਉਹ ਕਬਜ਼ਾ ਕਰਨਾ ਚਾਹੁੰਦੇ ਆ, ਖੇਤੀ ਵੀ ਸਾਡੇ ਕੋਲੇ ਹੋਵੇ, ਕਾਰੋਬਾਰ ਵੀ ਸਾਡੇ ਕੋਲ, ਅੱਧਾ ਸਮੁੰਦਰ ਵੀ ਰੋਕੀ ਬੈਠੇ ਆ। ਜਿਹੜੀਆਂ ਸਰਕਾਰਾਂ ਸਾਡੇ ਮੁਲਕ 'ਚ ਬਣਦੀਆਂ ਨਾ, ਸਾਡੀ ਤਰਾਸਦੀ, ਸਾਡੀ ਬਦਕਿਸਮਤੀ ਇਹ ਹੈ ਕਿ ਸਾਡੀਆਂ ਸਰਕਾਰਾਂ ਜਿਹੜੀਆਂ ਉਹ ਕਾਰਪੋਰੇਟਾਂ ਦੀ ਜੁੱਤੀ ਥੱਲੇ ਚੱਲਦੀਆਂ ਤੇ ਜੁੱਤੀ ਥੱਲੇ ਬਣਦੀਆਂ। ਜਿਨ੍ਹਾਂ ਨੂੰ ਦਿਲ ਕਰਦਾ ਉਹ ਬਣਾਉਂਦੇ ਆ, ਜਿਹਨਾਂ ਨੂੰ ਦਿਲ ਕਰਦਾ ਉਹ ਲਾਉਂਦੇ ਆ। ਅਸੀਂ ਤਾਂ ਇਹ ਜਦੋਂ ਹੁਣ ਗੱਲ ਕਰਦੇ ਆ ਨਾ, ਜਦੋਂ ਦਾ 3-4 ਦਿਨਾਂ ਦਾ ਇਹ ਕਾਨੂੰਨ ਆਇਆ, ਅਸੀਂ ਤਾਂ ਇਹ ਸੋਚਦੇ ਆ ਕਿ ਜਿਵੇਂ ਹੁਣ ਆਹ ਕਾਗਜ਼ ਅਸੀਂ, ਮੈਂ ਤੁਹਾਨੂੰ ਕਿਹਾ ਕਿ ਤੁਸੀਂ ਆ ਕੇ ਇੱਥੋਂ ਸਵਾਲ ਕੀਤਾ ਕਿ ਕਿਉਂ ਸਾੜਨ ਲੱਗੇ, ਤੁਸੀਂ ਇੰਸ਼ੋਰੈਂਸ ਤੇ ਬੀਮੇ ਤੇ ਵੀ ਸਵਾਲ ਕੀਤਾ। ਸਾਨੂੰ ਤਾਂ ਇਹ ਲੱਗਦਾ ਵੀ ਕਿਉਂਕਿ ਦੇਖੋ ਹੁਣ ਜਿਵੇਂ ਧੁੰਦ ਦਾ ਮੌਸਮ ਨਿਕਲ ਕੇ ਗਿਆ, ਜਾਂ ਜਿਹੜੇ ਹਿਸਾਬ ਨਾਲ ਵਹੀਕਲਾਂ ਦੀ, ਗੱਡੀਆਂ ਦੀ ਜਿਹੜੀ ਗਿਣਤੀ ਹੈ ਉਹ ਸੜਕਾਂ ਤੇ ਜਿੰਨੀ ਵਧੀ ਹੈ ਪਿਛਲੇ 10-12 ਸਾਲਾਂ ਦੇ ਵਿੱਚ, ਸੜਕਾਂ ਉਹੀ ਹੈ, ਕੋਈ ਜ਼ਿਆਦਾ ਵੱਡੀਆਂ ਸੜਕਾਂ ਨਹੀਂ, ਕੋਈ ਉੱਦਾਂ ਦੇ ਸਾਧਨ ਨਹੀਂ ਬਣਾਏ ਗਏ, ਉੱਦਾਂ ਦਾ ਇੰਤਜ਼ਾਮ ਨਹੀਂ ਕੀਤਾ ਗਿਆ। ਅਸੀਂ ਤਾਂ ਸਾਡਾ ਤਾਂ ਇਹ ਮੰਨਣਾ ਹੈ ਵੀ ਹੋ ਸਕਦਾ ਕਿਤੇ, ਕਿਉਂਕਿ ਸੜਕਾਂ ਉਹੀ ਹੋਣ ਦਾ ਕਾਰਨ ਵਹੀਕਲ ਬਹੁਤ ਜ਼ਿਆਦਾ ਵਧਣ ਦੇ ਕਾਰਨ ਐਕਸੀਡੈਂਟ ਵਧੇ ਆ। ਬੀਮਾ ਕੰਪਨੀਆਂ ਨੂੰ ਕਿਤੇ ਨਾ ਕਿਤੇ ਹੋ ਸਕਦਾ ਮੁਨਾਫਾ ਹੋਣ ਦੀ ਬਜਾਏ ਕਿਤੇ ਲਾਸ ਹੋਣ ਲੱਗ ਪਿਆ ਹੋਵੇ, ਤੇ ਬੀਮਾ ਕੰਪਨੀਆਂ ਵੀ ਤਾਂ ਕਾਰਪੋਰੇਟਾਂ ਦੀਆਂ ਨਾ। ਸਾਨੂੰ ਤਾਂ ਕਿਤੇ ਨਾ ਕਿਤੇ ਇਹ ਸ਼ੱਕ ਵੀ ਹੁੰਦਾ ਵੀ ਹੋ ਸਕਦਾ ਸਰਕਾਰ ਇਹਨਾਂ ਇੰਸ਼ੋਰੈਂਸ ਕੰਪਨੀਆਂ ਦੇ ਦਬਾਅ ਥੱਲੇ ਹੋਵੇ ਕਿ ਤੁਸੀਂ ਕੋਈ ਇਹੋ ਜਿਹਾ ਕਾਨੂੰਨ ਲੈ ਕੇ ਆਓ ਕਿ ਲੋਕ ਡਰਨ, ਲੋਕ ਐਕਸੀਡੈਂਟ ਘੱਟ ਕਰਨ, ਤਾਂ ਕਿ ਸਾਡਾ ਮੁਨਾਫਾ ਬਣਿਆ ਰਹੇ, ਸਾਡੇ ਪੱਲਿਓਂ ਪੈਸਾ ਨਾ ਜਾਵੇ। ਸਾਨੂੰ ਤਾਂ ਇਹ ਵੀ ਸ਼ੱਕ।
ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਬੀਮਾ ਕੰਪਨੀਆਂ ਨੇ ਕਿਤੇ ਨਾ ਕਿਤੇ ਉਹਨਾਂ ਦਾ ਦਬਾਅ ਹੈ ਜਿਹੜਾ ਪ੍ਰਸ਼ਾਸਨ ਤੇ?
ਬਿਲਕੁਲ ਹੋ ਸਕਦਾ ਜੀ, ਹੈਗਾ ਨਹੀਂ, ਸਾਡਾ ਮੰਨਣਾ ਹੈ, ਸਾਡਾ ਸ਼ੱਕ ਉਸ ਪਾਸੇ ਜਾਂਦਾ ਹੈ, ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਜਿਵੇਂ ਖੇਤੀ ਕਾਨੂੰਨਾਂ ਬਾਰੇ 13 ਮਹੀਨੇ 13 ਦਿਨ ਦਿੱਲੀ ਬੈਠ ਕੇ ਉਹ ਕਾਨੂੰਨ ਵਾਪਸ ਕਰਾਉਣੇ ਪਏ ਸੀ ਨਾ, ਉਹ ਵੀ ਸਾਰਾ ਕਾਰਪੋਰੇਟਾਂ ਦਾ ਕੀਤਾ ਕਰਾਇਆ ਸੀ, ਕਾਰਪੋਰੇਟ ਘਰਾਣਿਆਂ ਦਾ ਕੀਤਾ ਕਰਾਇਆ ਸੀ, ਨਾ ਕਿ ਸਰਕਾਰ ਦਾ ਫੈਸਲਾ ਸੀ। ਇਹ ਵੀ ਜਿਹੜਾ ਫੈਸਲਾ ਸਾਨੂੰ ਲੱਗਦਾ ਕਿ ਕਿਸੇ ਉਹਨਾਂ ਘਰਾਣਿਆਂ ਦਾ ਜਿਨ੍ਹਾਂ ਨੂੰ ਲੱਗਦਾ ਕਿ ਜੇ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਨਾ, ਜਾਂ ਤਾਂ ਸਾਨੂੰ ਪੈਸਾ ਖਰਚ ਕੇ ਸੜਕਾਂ ਵੱਡੀਆਂ ਬਣਾਉਣੀਆਂ ਪੈਣਗੀਆਂ, ਉੱਥੇ ਖਰਚਾ ਹੋਊਗਾ, ਜਾਂ ਫਿਰ ਸਾਨੂੰ ਜਿਹੜਾ ਹੈਗਾ ਵੀ ਜੇ ਐਕਸੀਡੈਂਟ ਹੋਣਗੇ ਤਾਂ ਸਾਨੂੰ ਉਹ ਜਿਹੜਾ ਇਹ ਬੀਮਾ ਅਸੀਂ ਕਰਦੇ ਹਾਂ, ਇੰਸ਼ੋਰੈਂਸ ਕਰਦੇ ਹਾਂ, ਸਾਨੂੰ ਪੇ ਕਰਨਾ ਪਊਗਾ। ਹੋ ਸਕਦਾ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਮਾੜੀ ਮੋਟੀ ਸਰਕਾਰ ਨੂੰ ਇਹ ਧਮਕੀ ਹੋਵੇ, ਇਹ ਡਰਾਵਾ ਹੋਵੇ ਕਿ ਸਾਡੇ ਵਾਸਤੇ ਕੁਝ ਕਰੋ, ਸਾਡਾ ਤਾਂ ਨਫਾ ਹੋਣ ਦੀ ਮੁਨਾਫਾ ਹੋਣ ਦੀ ਬਜਾਏ ਸਾਡਾ ਤਾਂ ਨੁਕਸਾਨ 'ਚ ਕੰਮ ਵੜੀ ਜਾਂਦਾ। ਕੁਝ ਵੀ ਹੋ ਸਕਦਾ। ਇਹ ਹਿੰਦੁਸਤਾਨ ਹੈ, ਇਹ ਮੁਲਕ ਹੈ ਸਾਡਾ, ਇੱਥੇ ਸਭ ਚੱਲਦਾ। ਇਹੀ ਕਾਰਨ ਹੈ ਕਿ ਰੋਜ਼ਾਨਾ ਜਿਹੜੇ ਆ ਨਾ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਹਾਜ਼ ਭਰ ਭਰ ਕੇ ਜਿਹੜੇ ਛੋਟੇ ਛੋਟੇ ਬੱਚੇ ਆ ਨਾ, ਜਦੋਂ ਅਸੀਂ 25 26 27 ਸਾਲ ਦੇ ਸੀ ਨਾ, ਤਾਂ ਸਾਨੂੰ ਸਾਡੇ ਮਾਪਿਓ ਕਹਿੰਦੇ ਹੁੰਦੇ ਸੀ ਜੇ ਕੋਈ ਗਲਤੀ ਹੋ ਜਾਣੀ ਕੋਈ ਨਹੀਂ, ਨਿਆਣਾ ਹੈ। 25 30 ਸਾਲ ਦੇ ਨੂੰ ਵੀ ਕਹਿੰਦੇ, ਸਾਡੇ ਮਾਪਿਓ ਕਹਿੰਦੇ ਨਿਆਣਾ ਹੈ। ਅੱਜ ਅਸੀਂ 15 16 ਸਾਲ ਦੇ ਬੱਚੇ ਨੂੰ ਨਿਆਣਾ ਨਹੀਂ ਗਿਣਦੇ, ਅਸੀਂ ਲਵਾ ਕੇ ਵੀਜ਼ਾ ਕਰਕੇ ਦੋ ਬੈਗ ਪੈਕ ਤੇ ਜਹਾਜ਼ ਚੜ੍ਹਾ ਦਿੰਦੇ। ਪਿੱਛੇ ਦਿਲ ਬੇੜਾ ਬੇਸ਼ੱਕ ਐਂ ਕਰਦਾ ਹੁੰਦਾ ਕਿ ਯਾਰ ਛੋਟਾ ਜਿਹਾ ਇਹ ਗਿਆ ਹੈ, ਪਰ ਅਸੀਂ 16 17 ਸਾਲ ਦੇ ਨੂੰ ਜ਼ਿੰਮੇਵਾਰੀ ਚੁਕਾ ਕੇ ਬਾਹਰਲੇ ਮੁਲਕਾਂ 'ਚ ਭੇਜ ਦਿੰਦੇ ਹਾਂ। ਕਿਉਂ? ਕਿਉਂਕਿ ਸਾਡਾ ਸਿਸਟਮ ਜਿਹੜਾ ਦਿਨੋਂ ਦਿਨ ਗਰਕਦਾ ਜਾਂਦਾ ਮੈਡਮ
ਜੀ। ਸੋ ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਜਿਹੜੀ ਗਲਤੀ ਆ ਉਹ ਸਾਡੇ ਸਿਸਟਮ ਦੀ ਵੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆ ਕੇ ਜ਼ਰੂਰ ਦੱਸਣਾ ਹੈ,
ਨੌਕਰੀਆਂ ਇੱਥੇ ਕਰਨਗੇ।
ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆ ਕੇ ਜ਼ਰੂਰ ਦੱਸਣਾ ਹੈ ਕਿ ਕਿੱਦਾਂ ਦੇ ਕਾਨੂੰਨ ਆ ਜਿਹੜੇ ਬਣਨੇ ਚਾਹੀਦੇ ਸੀ। ਤੇ ਤੁਸੀਂ ਜਿਹੜੇ ਵੀ ਘਰਾਂ ਦੇ ਵਿੱਚ ਮੇਰੇ ਵੀਰ ਭੈਣ ਬੈਠੇ ਹੋ, ਮੈਂ ਤੁਹਾਨੂੰ ਬੇਨਤੀ ਕਰੂੰਗੀ ਹੱਥ ਬੰਨ੍ਹ ਕੇ ਕਿ ਤੁਹਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਉਣਾ ਚਾਹੀਦਾ ਤੇ ਡਰਾਈਵਰ ਵੀਰਾਂ ਦੀ ਹਮਾਇਤ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਡਰਾਈਵਰ ਨੇ ਉਹ ਵਾਕਿਆ ਦੇ ਵਿੱਚ ਸਾਡੀ ਰੀੜ੍ਹ ਦੀ ਹੱਡੀ ਹੈ। ਜੇਕਰ ਟਰਾਂਸਪੋਰਟ ਰੁਕ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਜਿਹੜੀ ਆਵਾਜਾਈ ਹੈ ਪੂਰੇ ਦੇਸ਼ ਭਰ ਦੇ ਵਿੱਚ ਰੁਕੀ ਹੋਈ ਹੈ। ਸੋ ਇੱਦਾਂ ਜੇ ਅਸੀਂ ਕਰਦੇ ਹਾਂ ਤਾਂ ਇੱਦਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੈ ਜਿਹੜਾ ਸਹਿਣਾ ਪੈ ਸਕਦਾ। ਸੋ ਬਣੇ ਰਹੋ ਲੋਕ ਟੀਵੀ ਚੈਨਲ ਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ। Thank you.